ਇੱਥੇ ਹੁਣ ਸਾਰੇ ਹਨਾ ਨਾਲ ਨਾਲ ਟਰੈਕਟਰ ਚੱਲੀ ਜਾਂਦੇ, ਸਫਾਈ ਹੋਈ ਜਾਂਦੀ ਆ।
Tusi vekhon ge saare paase tractor ਚੱਲੀ ਜਾਂਦੇ ਤੇ ਸਾਰੇ ਪਾਸੇ।
ਚੱਲੀ ਜਾਂਦੇ ਜੀ ਕੁਛ।
ਤੇ ਫਿਰ ਇਹ ਜਿਵੇਂ ਕਰੇਨਾਂ ਜਿਹੜੀਆਂ ਲੱਗੀਆਂ ਹੋਈਆਂ, ਇਹ ਸਰਕਾਰਾਂ ਨੇ ਦਿੱਤੀਆਂ ਹੋਈਆਂ?
ਨਹੀਂ ਜੀ ਨਹੀਂ, ਇਹ ਆਪਦੀਆਂ ਲੋਕ ਰੇਤਾ ਆਪਦੀ ਕੱਢ ਕੇ ਤੇ ਸ਼ਹਿਰ ਵੇਚਦੇ ਆ।
ਇਹ ਆ ਆਪਦੀ ਕੱਢ ਕੇ ਆਪ ਵੇਚੀ ਜਾਂਦੇ ਆ।
ਹਾਂਜੀ ਹਾਂਜੀ, ਜੀ ਰੇਤਾ ਤੇ 2.5 ਤੋਂ 3 ਲੱਖ ਦੀ ਨਿਕਲਦੀ ਪਈ।
ਉਹੀ ਆ, ਕੁਦਰਤ ਨੇ ਮਾਰ ਕੀਤੀ, ਕਹਿੰਦੀ ਕੁਦਰਤ ਨੇ ਗਿਫਟ ਵੀ ਦੇ ਦਿੱਤਾ। ਨਿਕਲਦੀ ਪਈ ਆ। ਨਹੀਂ ਆਉਨੇ ਅਸੀਂ ਹੁਣ, ਮੈਂ ਆ ਵੀਡੀਓ ਪਹੁੰਚ ਜਾਣੀ ਆ, ਡੀਜ਼ਲ ਲੈ ਕੇ ਆਉਨੇ ਆ, ਗੱਡੀ ਬੁੱਕ ਕਰਦੇ ਕੋਈ ਡੀਜ਼ਲ ਜਿਹਦੇ ਤੇ ਆਵੇ, ਤੁਹਾਨੂੰ ਤੁਹਾਡੇ ਤੱਕ ਤਾਂ ਪਹੁੰਚਾਈਏ, ਹੈਨਾ।
ਹਾਂਜੀ, ਆ ਸਾਨੂੰ ਤਾਂ। ਹਾਂਜੀ ਹਾਂਜੀ
ਉਹ ਡੈਮ ਚਾਹੀਦੇ ਨਹੀਂਗੇ, ਦਰਿਆ ਆਪਦੇ ਹਿਸਾਬ ਨਾਲ ਤੁਰਿਆ ਆਵੇ, ਕਦੇ ਨਹੀਂ ਨੁਕਸਾਨ ਕਰਦਾ।
ਹਾਂਜੀ ਹਾਂਜੀ, ਚਾਹੀਦੀ ਨੇ ਆਪੇ ਤੁਰਿਆ ਕਦੀ ਕੰਟਰੋਲ।
ਹੁਣ ਮੈਂ ਤਾਂ ਇਹ ਵੀ ਸੋਚਿਆ, ਰਾਵੀ ਦੇ ਨੇੜੇ ਘਰਾਂ ਦਾ ਨੁਕਸਾਨ ਬਾਹਲਾ ਹੋਇਆ, ਵੀ ਮੈਂ ਉੱਥੇ ਜਾ ਕੇ ਜਿਨ੍ਹਾਂ ਦੀਆਂ ਘਰਾਂ ਦੇ ਲੈਂਟਰ ਪੈਣ ਵਾਲੇ ਆ, ਮੈਂ ਕਹੂੰ ਮੇਰੇ ਕੋਲ ਦਿਹਾੜੀਆ ਬਣ ਕੇ ਤੁਹਾਡੇ ਨਾਲ ਬੱਠਲ ਚਕਾ ਦੂੰਗਾ, ਆਏ ਲੈਂਟਰ ਪਵਾ ਦਿਆਂਗੇ।
ਹਾਂਜੀ ਹਾਂਜੀ, ਉਧਰ ਬਹੁਤ ਨੁਕਸਾਨ ਹੋਇਆ। ਹਾਂਜੀ, ਬਿਲਕੁਲ, ਬੱਠਲ ਚਕਾ ਦੂੰਗਾ।
ਮੈਂ ਤਾਂ ਦਿਲੋਂ ਸੇਵਾ ਕਰਨ ਆਇਆ ਵੀ ਮੇਰੇ ਹੱਥ ਪੈਰ ਲੱਗਣ ਸੇਵਾ ਦੇ ਨਾਲ।
ਬਿਲਕੁਲ ਜੀ ਬਿਲਕੁਲ।
ਤੇ ਹੁਣ ਮੈਂ ਇੱਕ ਪਲਾਨ ਕੀਤਾ, ਹਰਜੀਤ ਨੂੰ ਦੱਸਦਾ ਪਿਆ ਸੀ, ਮੇਰੇ ਰਾਤ ਨਾ ਦਿਮਾਗ ਦੇ ਵਿੱਚ ਆਇਆ ਵੀ ਮੈਂ ਸਾਰੀ ਦੁਨੀਆ ਘੁੰਮੀ ਜਾਂਦਾ, ਵੀ ਕਮਲਿਆ ਤੂੰ ਆਪਦਾ ਪੰਜਾਬ ਤਾਂ ਚੱਜ ਨਾਲ ਦੇਖਿਆ ਨਹੀਂ। ਹੁਣ ਮੈਂ ਇਹ ਇੱਕ ਪਲਾਨ ਬਣਾਇਆ, ਤੁਹਾਨੂੰ ਹੁਣ ਵੀਡੀਓ ਦੇ ਵਿੱਚ ਵੀ ਮੈਂ ਐਕਸਪਲੇਨ ਕਰਨ ਦੀ ਟਰਾਈ ਕਰੂੰਗਾ। ਜਿਵੇਂ ਪੰਜਾਬ ਪੂਰਾ ਨਕਸ਼ਾ ਵਾ, ਉਹਦੇ ਸਾਰੇ ਕਾਰਨਰ ਦੇ ਵਿੱਚੋਂ ਆਏ ਪੂਰਾ ਗੇੜਾ ਕੱਢਣਾ ਆਸੇ-ਪਾਸੇ, ਮਤਲਬ ਪੰਜਾਬ ਨੂੰ ਬਾਰਡਰ, ਪੰਜਾਬ ਦੇ ਬਾਰਡਰ ਏਰੀਆ ਨੂੰ ਸਾਰਾ ਐਕਸਪਲੋਰ ਕਰਨ ਦਾ ਪਲਾਨ ਆ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਗੁੱਡ ਮਾਰਨਿੰਗ ਤੇ ਸਤਿ ਸ੍ਰੀ ਅਕਾਲ।
Sat Shri Akal.
ਸਵੇਰ ਹੋ ਗਈ ਆ ਤੇ ਪ੍ਰਸ਼ਾਦੇ ਲੱਗਿਆ ਛਕਣ। ਕਲਕੱਤੇ ਵਾਲੀ ਬੀਬੀ ਰੋਟੀਆਂ ਬਣਾਈ ਜਾਂਦੀ ਆ ਤੇ ਅਸੀਂ ਖਾਈ ਜਾਂਦੇ ਆ। ਤੇ ਰੈਡੀ ਹੋ ਗਏ ਆ, ਅੱਜ ਆਪਾਂ ਜਾ ਰਹੇ ਆ ਸਤਲੁਜ ਦੇ ਨਾਲ ਦੇ ਲੱਗਦੇ ਪਿੰਡਾਂ ਦੇ ਵੱਲ, ਉਹਦੇ ਗੇੜਾ ਕੱਢਣ ਚੱਲੇ ਆ। ਕੰਮ ਕਰਾਉਣ, ਸੇਵਾ ਕਰਾਉਣ ਆਪਾਂ ਬਾਅਦ ਚ ਜਾਵਾਂਗੇ ਜਦੋਂ ਵਿਆਹ ਹੋ ਗਿਆ, ਮੇਰਾ ਨਹੀਂ ਸ਼ੈਰੀ ਦਾ। ਤੇ ਇਧਰ ਮੀਤ ਹੁਣੇ ਲਵੇਟ ਲਵੇਟ ਰੋਟੀਆਂ ਖਾਈ ਜਾਂਦੇ ਆ। ਬਾਹਰ ਬਾਈ ਕੱਦੂ ਵੇਚਣ ਵਾਲਾ ਆਇਆ ਹੋਇਆ, ਕਹਿੰਦਾ ਘਰੇ ਗਏ ਵੇ ਆ ਬਿਨਾਂ ਸਪਰੇਅ ਤੋਂ। ਇੱਧਰ ਹਰਜੀਤ ਹੁਣੇ ਵੀ ਆ ਚੁੱਕੇ ਆ। Hello ji, ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਗੁੱਡ ਜੀ ਗੁੱਡ।
ਹਾਂ, ਰਾਤ ਸੁਪਨੇ ਤਾਂ ਨਹੀਂ ਆਏ ਭੂਤਾਂ ਭਾਤਾਂ ਵਾਲੇ?
ਨਹੀਂ ਨਹੀਂ, ਅੱਤ ਪਾਇਆ ਸੀ ਨਾਲ ਨਾ ਰਾਤ, ਅੱਤ ਨਾਲ ਭੂਤ ਪਾਈ ਬੈਠਾ ਸੀ ਨਾਲ।
ਅੱਛਾ ਅੱਛਾ, ਪਹਿਲਾਂ ਹੀ ਭੂਤ ਪਾਈ ਬੈਠਾ ਸੀ ਨਾਲ। ਹਾਂ, ਰਵੀ ਅਪੋਲਸਟਰੀ ਵਾਲੇ ਇੱਧਰ ਫੱਟਾ ਨਵਾਂ ਬਣਾਉਣ ਲੱਗੇ ਹੋਏ ਆ ਸ਼ੈਰੀ ਦੇ ਵਿਆਹ ਲਈ। ਸ਼ੈਰੀ ਨੇ ਇੱਥੇ ਬਹਿ ਕੇ ਆਪਦੇ ਬਟਨਾਂ ਲਵਾਉਣਾ ਹੈ,
ਪਾਣੀ ਵੀ ਇਹਦੇ ਤੇ ਵਾੜਨਾ। ਇਹ ਸਾਡੇ ਵਿਆਹ ਵਾਲਾ ਆ।
ਪਾਣੀ ਵੀ ਇਹਦੇ ਤੇ ਵਾ। ਹਾਂਜੀ, ਤੇ
ਅਸੀਂ ਸਾਡੇ ਵਿਆਹ ਤੇ ਇਹ ਯੂਜ਼ ਕੀਤਾ ਸੀ।
ਉਦੋਂ ਬਾਅਦ ਚੱਲੇ ਆ ਰਿਹਾ ਜੀ,
ਉਦੋਂ ਵੀ ਮੈਂ ਹੀ ਬਣਾਇਆ ਸੀ।
ਉਦੋਂ ਦਾ ਚੱਲਿਆ ਆ ਰਿਹਾ।
ਉਦੋਂ
ਉਸ ਤੋਂ ਬਾਅਦ ਕਿ ਬਥੇਰੇ ਟੰਗ ਤੇ ਇਹਦੇ ਉੱਤੇ।
ਇਹਦੇ ਤੇ ਬਣਿਆ ਦਾ ਮਾੜਾ ਟਾਈਮ ਆਇਆ, ਤੇਰਾ ਵੀ ਇਹਦੇ ਤੇ ਲਿਆਵਾਂਗੇ।
ਪਤਾ ਨਹੀਂ ਕਿੰਨੇ ਹੋਰ ਟੰਗੇ ਜਾਣੇ ਆ।
ਮੇਰੇ ਹਰਜੀਤ ਤੇ ਕਵਲ ਸਾਰਿਆਂ ਲਈ ਇਹੀ
ਇਹੀ ਫੱਟਾ ਵਰਤਣਾ ਜੀ। ਪਰਮੀਤ ਲਈ ਵੀ ਇਹੀ ਫੱਟਾ। ਪਰਮੀਤ, ਤੇਰੇ ਵਿਆਹ ਤੇ ਵੀ ਆਪਾਂ ਇਹੀ ਫੱਟਾ ਵਰਤਣਾ। ਓਕੇ ਓਕੇ, ਠੀਕ ਹੈ,
ਓਕੇ, ਦੇਖਿਆ ਬੰਦਾ ਕੋਈ ਨੈਗੇਟਿਵਿਟੀ ਨਹੀਂ ਵਿਆਹ ਦੇ ਨਾਮ ਤੇ।
ਰੈਡੀ ਆ। ਹਾਂ ਬਈ, ਇਸ ਆਪਾਂ ਗੱਡੀ ਤੇ ਜਾ ਰਹੇ ਹਾਂ ਜਿਹਦੇ ਵਿੱਚ ਬਿੱਲੀ ਬੈਠੀ ਹੈ। ਰੁਕੇ ਸੀ ਤੇਲ ਪਾਉਣ ਦੇ ਲਈ, ਤੇਲ ਬਾਈ ਹੁਣੇ ਪਾ ਰਹੇ ਆ, 1000 ਰੁਪਈਏ ਦਾ ਪਵਾ ਲਿਆ ਵਾ। ਤੇ ਆ ਗੱਡੀ ਜਿਨ੍ਹਾਂ ਦੀ ਹੈਗੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਨੂੰ ਗੱਡੀ ਸੇਵਾ 'ਚ ਮਿਲੀ ਅੱਜ। ਕਹਿੰਦੇ ਵੀ ਤੁਸੀਂ ਸੇਵਾ ਕਰਨ ਜਾ ਰਹੇ ਆ ਤੇ ਗੱਡੀ ਸਾਡੀ ਲੈ ਜਾਓ। ਹੱਸਦਾ ਗਿਆ ਵਾਂ, ਸੱਚੀ ਸੇਵਾ 'ਚ ਹੀ ਮਿਲੀ ਆ। ਤੇ ਅੱਜ ਆਪਣਾ ਤੇ ਮੈਂ ਤੁਹਾਨੂੰ ਪਲਾਨ ਆ, ਆਪਾਂ Firozpur ਦੇ ਨਾਲ ਦੇ ਪਿੰਡਾਂ ਵਿੱਚ ਦੀ ਜਾਣਾ। Google Map ਦੇ ਉੱਤੇ ਤੁਸੀਂ ਸਕਰੀਨ 'ਚ ਦੇਖ ਰਹੇ ਆ ਜਿੱਧਰਲਾ ਮੇਰਾ ਪਲਾਨ ਆ, ਇਹ ਵਾਲੇ ਪਿੰਡਾਂ ਦੇ ਵਿੱਚ ਅਸੀਂ ਗੇੜਾ ਕੱਢਣ ਜਾਣਾ। ਅੱਜ ਸਿਰਫ ਗੇੜਾ ਹੀ ਕੱਢਣਾ ਵਾ, ਕਿਉਂਕਿ ਅੱਜ ਸਾਡੇ ਕੋਲ ਟਾਈਮ ਵੀ ਘੱਟ ਆ, ਕਿਉਂਕਿ ਸ਼ਾਮ ਨੂੰ ਪਾਰਟੀ ਆ। ਮੇਰੇ ਦੋਸਤ ਦਾ ਡੈਡੀ ਨੈਸਲੇ ਡੈਰੀ 'ਚੋਂ ਰਿਟਾਇਰ ਹੋਇਆ ਵਾ, ਉਹਦੀ ਰਿਟਾਇਰਮੈਂਟ ਪਾਰਟੀ ਤੇ ਜਾਣਾ। ਤੇ ਬਾਕੀ ਡਾਲਰ ਆਪਾਂ ਜੇਬ 'ਚ ਪਾਏ ਹੋਏ ਆ, $1300, 300 ਮੈਨੂੰ ਹਾਈਕ ਤੋਂ ਇਕੱਠਾ ਹੋਇਆ ਸੀ। ਹਾਈਕਾਂ ਤਾਂ ਬਹੁਤ ਕਰਨੀਆਂ ਸੀ, ਪਰ ਲੋਕੀ ਗੱਲਾਂ ਬਾਹਲੀਆਂ ਮਾਰਦੇ। ਜਦੋਂ ਹਾਈਕ ਕਰਨ ਦਾ ਟਾਈਮ ਆਇਆ, ਬਹੁਤ ਘੱਟ ਬੰਦਿਆਂ ਨੇ ਰਿਸਪੌਂਸ ਦਿੱਤਾ। ਉਦਾਂ ਬਹੁਤ ਇਹ ਗੱਲਾਂ ਮਾਰਦੇ ਆ, ਜਦੋਂ ਟਾਈਮ ਆਉਂਦਾ ਉਦੋਂ ਪਿੱਠ ਹੀ ਵਿਖਾਉਂਦੇ ਆ। ਸੋ ਕੋਈ ਗੱਲ ਨਹੀਂ, ਉਹ ਪਿੱਠ ਵਿਖਾਈ ਜਾਣ। ਤੁਸੀਂ ਇੱਥੇ ਲਾਈਕ ਕਰੋ, ਤੁਸੀਂ ਇੱਥੇ ਕਮੈਂਟ ਕਰੋ, ਤੁਹਾਡੇ ਸਾਰੀਆਂ ਚੀਜ਼ਾਂ ਦੇ ਨਾਲ ਆਪਾਂ ਨੂੰ ਜਿਹੜੇ ਰੁਪਈਏ ਇਕੱਠੇ ਹੋਣੇ ਆ ਤੁਹਾਡੀ ਸੇਵਾ 'ਚ ਹੀ ਲੱਗਣੇ ਆ। ਤੁਹਾਡੀ ਸੇਵਾ 'ਚ ਨਹੀਂ, ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਸੇਵਾ ਦੇ ਵਿੱਚ। ਤੇ ਬਾਕੀ ਆਪਾਂ ਨਿਕਲ ਗਏ ਹਾਂ ਹੁਣ Firozpur ਵੱਲ ਨੂੰ, ਗੱਡੀ 'ਚ ਪਵਾ ਲਿਆ ਤੇਲ। ਉੱਥੇ ਜਾ ਕੇ ਪਹਿਲਾਂ CCD 'ਚ ਕੌਫੀ ਪੀਵਾਂਗੇ। ਕੌਫੀ ਸੇਵਾ 'ਚੋਂ ਨਹੀਂ ਪੀਣੀ ਅਸੀਂ, ਉਹ ਆਪਦੇ ਪੈਸਿਆਂ ਦੀ ਪੀਣੀ ਆ। ਚਲੋ ਓਕੇ, ਸੀ ਯੂ, ਬਾਅਦ 'ਚ ਮਿਲਦੇ ਆ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ Firozpur ਤੇ ਹੁਣ ਇੱਥੇ ਚਾਹ ਪਾਣੀ ਪੀਂਦੇ ਆ ਯਾਰ ਕਿਤੇ। ਪਹੁੰਚ ਗਿਆ Firozpur, ਪਿੱਛੇ ਆ CCD ਤੇ ਇੱਥੇ ਆ ਘੈਂਟ CCD। ਇੱਥੋਂ ਪੀਣ ਲੱਗਿਆ ਸੀ ਚਾਹ। ਹੈਂ, ਮੋਗੇ ਤੋਂ ਸਿਰਫ ਚਾਹ ਪੀਣ ਆਇਆ ਇੱਥੇ, ਵੇਖ ਲੈ ਯਾਰ, ਐਡੀ ਗੱਲਬਾਤ ਆ ਬਾਈ ਦੀ ਹੈਗੀ ਆ।
ਪੀਓ ਪੀਓ ਜੀ ਪੀਓ।
ਚਾਹ ਸੱਚੀ ਬਹੁਤ ਘੈਂਟ ਆ, ਬਾਈ ਐਡੀ ਸਵਾਦ ਚਾਹ ਬਣਾਉਂਦਾ। ਪਹਿਲਾਂ ਤਾਂ ਚਾਹ ਨੂੰ ਬਾਈ ਚੱਕਰ ਹੀ ਦੇ ਦਿੰਦਾ ਕਿੰਨੇ ਸਾਰੇ, ਠਾ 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 ਠਾ, ਕਦੇ ਉਹ ਜੱਗ 'ਚ, ਕਦੇ ਉਹ ਜੱਗ 'ਚ, ਫੇਰ ਉੱਤੋਂ ਬਦਾਮ ਪਾ ਦਿੰਦਾ। ਹਾਂ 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 ਹਾਂ, ਬਾਈ ਕੋਲ ਕੱਪ ਹੀ 6-7 ਤਰ੍ਹਾਂ ਦੇ ਆ, ਬੰਦਾ ਵੇਖ ਕੇ ਕੱਪ ਦਿੰਦਾ ਹਨਾ, ਬੰਦਾ ਵੇਖ ਕੇ ਕੱਪ ਦਿੰਦਾ ਬਾਈ।
ਬਾਈ ਮੋਗੇ ਤੋਂ ਆ।
ਬਾਈ ਮੋਗੇ ਤੋਂ ਆ? ਹਾਂ ਬਾਈ ਮੋਗੇ ਤੋਂ ਆ। ਅੱਛਾ ਬਾਈ, ਤੂੰ ਵੀ ਚਾਹ ਪੀਣ ਆਇਆ ਯਾਰ? ਉਹ ਬੱਲੇ, ਉਹ ਗੱਡੀ ਤੇਰੀ ਹੈ ਨਾ? ਆਹ ਬਾਈ ਦੀ ਗੱਡੀ ਆ ਤੇ ਆ ਬਾਈ ਆ।
ਚਾਹ ਪੀਣੀ ਹੈ।
ਚਾਹ ਪੀਣੀ ਹੈ। ਦਿੱਲੀ ਗੇਟ ਤੋਂ ਪਹਿਲਾਂ ਹੀ ਸੱਜੇ ਮੁੜ ਜਾਓ। ਹਰਜੀਤ ਹੁਣੇ ਐਨਕ ਵੇਚਦੀ ਗਾਣੇ ਸੁਣਦੇ ਹੋਏ। ਚੜਾਈ ਆ ਤੇਰੀ, ਐਨਕਾਂ ਵੀ ਗਾਣੇ ਵਾਲੀਆਂ ਤੇਰੀਆਂ ਯਾਰ। ਔਰ ਜੀ ਪਿੰਡ 'ਚ ਪਹੁੰਚ ਗਏ ਇੱਕ 'ਚ, ਤੇ ਇੱਥੋਂ ਆਪਾਂ ਲੈਣ ਲੱਗੇ ਆ ਪਾਣੀ ਪੀਣ ਨੂੰ, ਤੇ ਪਾਣੀ ਜਾਂ ਕੋਕ ਹੋਰ ਕੁਛ ਪੀਣ ਨੂੰ ਠੰਡਾ ਤੱਤਾ ਲੈ ਲਈਏ ਇੱਥੋਂ। ਖਾਲਸਾ ਕਰਿਆਨਾ ਸਟੋਰ, ਆਹ ਸਟੋਰ ਆ ਬਾਈ ਦਾ। ਵੇਖੋ ਜੀ, ਲੱਗੀ ਹੋਈ ਖੇਤਾਂ 'ਚ ਅੱਗ। ਇਹੀ ਧੂੰਆਂ ਸਾਡੀਆਂ ਨਾਸਾਂ 'ਚ ਪੈਂਦਾ ਆ ਕੇ, ਇਹਨੇ ਕਮਲਾ ਕੀਤਾ ਪਿਆ, 2-3 ਦਿਨ ਹੋ ਗਏ। ਤੇ ਬਾਕੀ ਪਿੰਡ ਦੀ ਪਹੀ ਤੇ ਚੜ੍ਹ ਚੁੱਕੇ ਆ ਜੀ। ਦੇਖੋ, ਝੋਨੇ ਦੀਆਂ ਜਾਂਦੀਆਂ ਪਈਆਂ ਟਰਾਲੀਆਂ ਭਰ ਭਰ, ਹੈਂ। ਆਏ ਹੋਏ।
ਉਹ ਵੀ ਕੁੱਟੀ ਜਾਂਦੀ।
ਜੀ। ਚੜ੍ਹਦੀ ਕਲਾ ਰੱਖ ਬਾਬਾ punjab ਦੀ। ਤੇ ਇੱਧਰ ਜਮਾਂ ਸਾਹਮਣੇ ਸਿੱਧਾ ਜਾ ਕੇ ਆ ਜਾਣਾ ਜੀ ਸਤਲੁਜ ਦਰਿਆ, ਤੇ ਨਾਲ ਹੀ ਕੰਡੇ ਵਾਲੀ ਤਾਰ ਵੀ ਦਿਖਣੀ ਆਪਾਂ ਨੂੰ ਉੱਥੇ ਮਿਲਣੀ, ਕਿਉਂਕਿ ਬਾਰਡਰ ਆ ਚੁੱਕਿਆ, ਬਾਰਡਰ ਜਮਾਂ ਹੀ ਨੇੜੇ ਆ। ਆਹ ਵੀ ਇੱਥੋਂ ਕੱਢਣੀ ਆ ਗੱਡੀ, ਸਾਹਮਣੇ ਦਰਿਆ ਹੋਣੀ ਆ ਗਿਆ।
ਮੈਂ ਕੀ ਉੱਥੇ ਜਿਹੜਾ ਹੈ ਬਾਈ ਉਹਨਾਂ ਨਿੱਕਾ ਲਾਉਂਦੇ ਆ।
ਉਧਰ ਇੱਕ ਪਾਸੇ ਪੱਥਰ ਪਿਆ ਵਾ, ਮੈਂ ਵੀ ਨਿਕਲਾਂ ਬਾਹਰ ਕੇ ਰਹਿਣ ਦਾ। ਕੰਮ ਫਾਸੂ ਫਾਸੂ ਹੋਇਆ ਪਿਆ, ਫਾਸੂ ਫਾਸੂ। ਇੱਧਰ ਰੇਤੇ ਦੀਆਂ ਟਰਾਲੀਆਂ ਭਰ ਭਰ ਆ ਰਹੀਆਂ। ਇਹ ਮੈਨੂੰ ਲੱਗਦਾ ਉਹ ਵਾਲੀ ਰੇਤ ਆ, ਜਿਸਕਾ ਖੇਤ ਉਸਕੀ ਰੇਤ ਵਾਲਾ ਹਿਸਾਬ ਹੈ। ਹਰਜੀਤ, ਇਹ ਉਹੀ ਹੈ ਜਿਸਕਾ ਖੇਤ ਉਸਕੀ ਰੇਤ?
ਹੂੰ।
ਹਾਂ ਵੇ, ਅੱਛਾ,
ਦਰਿਆ ਕਿਹੜਾ ਦਰਿਆ ਸਾਹਮਣੇ?
ਆ ਸਾਹਮਣੇ ਦਰਿਆ ਹੀ ਆ, ਪਰ ਪਤਾ ਨਹੀਂ ਪਾਈ ਖਾਈ ਇੱਧਰ ਨੂੰ ਸੱਜੇ ਪਾਸੇ ਇਹਦੇ ਵਹਿੰਦੀ ਕੇਸ ਵਾਲੀ।
ਸਾਲਾ।
ਕੁਛ ਨਹੀਂ ਕਹਿੰਦੇ। ਇੱਧਰ ਸਾਰੇ ਪਾਸੇ ਹੋਈ ਸੀ ਨਾ ਤਬਾਹੀ ਆ ਸਾਰਾ ਏਰੀਆ, ਜਿਵੇਂ ਉਧਰ ਵੇਖੋ ਪਰੇ ਹਜੇ ਵੀ ਰੇਤ ਹੈਗੀ ਆ, ਕਰੇਨਾਂ ਲੱਗੀਆਂ ਹੋਈਆਂ। ਉਧਰ ਦੇਖ, ਉਹ ਸਾਰੇ ਪਾਸੇ ਕਰੇਨਾਂ ਲੱਗੀਆਂ ਹੋਈਆਂ ਇੱਧਰ। ਆ ਸਾਰਾ ਨੁਕਸਾਨਿਆ ਗਿਆ ਏਰੀਆ ਇਹ। ਉਹ ਕਿੰਨੀ ਕਿੰਨੀ ਰੇਤ ਹਜੇ ਵੀ ਫਿਰਦੀ ਆ, ਸਾਰੇ ਵਾਹੀ ਜਾਂਦੇ ਆ। ਇਹ ਜ਼ਮੀਨ ਰੈਡੀ ਹੋ ਰਹੀ ਆ ਹੁਣ ਵਾਹੁਣ ਵਾਸਤੇ ਨਾ। ਇਹਦੇ ਵਿੱਚ ਰੇਤ ਸੀਗੀ ਸਾਰੀ, ਹੁਣ ਉੱਤੇ ਥੱਲੇ ਉੱਤੇ ਥੱਲੇ ਕਰ ਰਹੇ ਆ। ਜੇ ਕੁਛ ਕਹੂਗਾ ਆਪਾਂ ਵਾਪਸ ਮੁੜ ਜਾਂਗੇ ਬਾਬੇ, ਆਪਾਂ ਨੂੰ ਹੋਰ ਕੀ ਕਰ ਸਕਦੇ ਆ ਨਾ। ਇੱਧਰ ਸਾਰੇ ਕੱਚੇ ਘਰ ਹੀ ਆ। ਇੱਧਰ ਤਾਂ ਬਹੁਤ ਮਾਰ ਸੀਗੀ ਪਾਣੀ ਦੀ। ਆਪਾਂ ਇੱਥੇ ਲਾ ਦਨੇ, ਗਾਂਹ ਤੁਰ ਕੇ ਗੇੜਾ ਕੱਢੇ ਹੁੰਦੇ ਆ। ਜਦੋਂ ਦਰਿਆ ਵਧਿਆ, ਦਰਿਆ ਦੇ ਬੰਨ੍ਹ ਟੁੱਟੇ, ਉਦੋਂ ਬਾਅਦ ਆ ਸਾਰੀ ਰੇਤ ਆ ਜਿਹੜੀ ਇਹ ਖੇਤਾਂ ਦੇ ਵਿੱਚ ਆਈ ਹੈ, ਤੇ ਹੁਣ ਜੱਟ ਭਰਾ ਸਾਰੇ ਇਹਨਾਂ ਨੂੰ ਹੀ ਸਾਫ਼ ਕਰਨ ਲੱਗੇ ਹੋਏ ਆ। ਜਿਵੇਂ ਉਹ ਖੇਤ ਇਹਨਾਂ ਨੇ ਤਕਰੀਬਨ ਤਕਰੀਬਨ ਸਾਰਾ ਸਾਫ਼ ਕਰ ਲਿਆ ਵਾ। ਆਹਾ ਦਰਿਆ ਦੇ ਨਾਲ ਬਣੇ ਕੱਚੇ ਘਰ ਨੇ, ਇਹਨਾਂ ਨੂੰ ਵੀ ਬਹੁਤ ਨੁਕਸਾਨ ਹੋਇਆ ਹੋਣਾ। ਤੇ ਇੱਧਰ ਸਾਰੇ ਕਿਤੇ ਪਾਣੀ ਪਾਣੀ ਸੀ, ਆਹ ਸਾਰਾ ਏਰੀਆ ਜਲ ਥਲ ਹੋ ਗਿਆ ਸੀ। ਤੇ ਹੁਣ ਤਾਂ ਚਲੋ ਦਰਿਆ ਦੇਖ ਹੀ ਨਹੀਂ ਰਿਹਾ, ਪਤਾ ਨਹੀਂ ਕਿੱਧਰ ਚਲਾ ਗਿਆ, ਬਹੁਤ ਗਾਂਹ ਤੱਕ ਹੋਣਾ। ਤੇ ਉਹ ਬਾਈ ਮੈਨੂੰ ਪਿੱਛੇ ਮੁੜ ਮੁੜ ਵੇਖ ਰਿਹਾ, ਪਤਾ ਨਹੀਂ ਕਾਹਤੋਂ ਵੇਖ ਰਿਹਾ। ਉਹ ਸਾਹਮਣੇ ਦੇਖੋ ਉਧਰ ਕਿੰਨੀਆਂ ਹੀ ਕਰੇਨਾਂ ਖੜੀਆਂ, ਜੇਸੀਬੀਆਂ, ਸਾਰਾ ਕੁਝ ਖੜਿਆ ਹੈ ਜੀ। ਆਹ ਚੀਜ਼ਾਂ, ਆਹ ਜਗ੍ਹਾ ਤੇ ਸਾਰਾ ਕੰਮ ਚੱਲੀ ਜਾਂਦਾ।
ਕੰਮ ਤਾਂ ਪੂਰਾ ਜੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ ਬਾਈ ਜੀ। ਬੜਾ ਜੀ ਸੀਗਾ ਆਹ ਜਗ੍ਹਾ ਤੇ ਆਉਣ ਦਾ ਤੇ ਆਪਾਂ ਅੱਜ ਆਏ ਆ, ਵਾਹਿਗੁਰੂ ਨੇ ਕਿਰਪਾ ਕੀਤੀ ਆ, ਆਪਾਂ ਇੱਥੇ ਆਏ ਆ। ਆ ਸਾਰੀ ਰੇਤ ਹੀ ਰੇਤ ਹੀ ਰੇਤ ਆ, ਕਿੰਨੇ ਕਿੰਨੇ ਵੇਖੋ ਤੁਸੀਂ ਫੁੱਟ ਰੇਤ ਹੀ ਰੇਤ, ਰੇਤ ਹੀ ਰੇਤ ਆ, ਸਾਰੀ ਰੇਤ ਆ। ਆਹ ਜਗ੍ਹਾ ਤੇ ਖੜੇ ਆ, ਬਾਈ ਦੀ ਜਿਹੜੀ ਜ਼ਮੀਨ ਆ, ਕਹਿੰਦਾ ਬਾਈ ਉਹਨਾਂ ਦੀ ਜ਼ਮੀਨ ਪਿੱਛੇ ਸੀਗੀ ਤੇ ਬਾਈ ਕਹਿੰਦਾ ਸਾਡੇ ਲਈ ਰੇਤਾ ਉਹ ਹਿਸਾਬ ਦੀ ਆਈ ਜਿਹੜੀ ਜ਼ਿਆਦਾ ਮਹਿੰਗੀ ਵਿਕੀ ਨਹੀਂ, ਤੇ ਜਿਹੜੇ ਇੱਧਰਲੇ ਲੋਕ ਆ ਉਹਨਾਂ ਦੇ ਰੇਤਾ ਸੋਹਣੀ ਆ ਗਈ ਸੀਗੀ, 8-8 ਫੁੱਟ ਰੇਤ ਆ ਗਈ, ਉਹਦੇ ਨਾਲ ਇਹਨਾਂ ਨੇ ਵਧੀਆ ਗੁਜ਼ਾਰਾ ਵੀ ਕਰ ਲਿਆ ਆਪਣਾ।
ਗੁਰਦੇਵ, ਹਰਜੀਤ ਕਿਹੜਾ? ਅੱਛਾ ਅੱਛਾ ਭਾਈਆ, ਹਾਂਜੀ, ਅੱਛਾ ਅੱਛਾ,
ਕਈ ਲੋਕ ਇਹੋ ਜਿਹੇ ਵੀ ਹੈਗੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਪਰ ਉਹਨਾਂ ਦੀ ਭਰਪਾਈ ਨਹੀਂ ਹੋਈ।
ਠੀਕ ਹੈ ਠੀਕ ਹੈ। ਆਪਾਂ ਸਕੂਲ ਟਾਈਮ ਤੱਕ ਕਿਹੜਾ ਵਾਪਸ ਜਾਈਏ
ਹੁਣ ਬਾਈ ਆ ਕੇ ਬਾਈ ਕਹਿੰਦਾ ਸ਼ਾਇਦ ਤੁਹਾਡੇ ਕੋਲ ਡੀਜ਼ਲ ਹੋਵੇ, ਮੈਂ ਕਿਹਾ ਬਾਈ ਡੀਜ਼ਲ ਤਾਂ ਕਿੱਥੇ, ਅਸੀਂ ਤਾਂ ਆਪ ਹੀ ਵੇਖਣ ਹੀ ਆਏ ਆ। ਇਹ ਆਹ ਹਿਸਾਬ ਕਿਤਾਬ ਆ ਬਈ ਇੱਥੇ ਉਜਾੜ ਦਾ, ਲੱਗੇ ਪਏ ਆ ਟਰੈਕਟਰ, ਹਜ਼ਾਰਾਂ ਹੀ ਟਰੈਕਟਰ ਚੱਲੀ ਜਾਂਦੇ ਆ ਪਿੱਛੇ, ਬਹੁਤ ਗਾਂਹ ਤੱਕ ਸਾਰੇ ਟਰੈਕਟਰ ਹੀ ਟਰੈਕਟਰ ਚੱਲੀ ਜਾਂਦੇ ਆ। ਏਦਾਂ ਕਹਾਣੀ
ਨਾ ਬਾਈ ਜੀ, ਕੱਖ ਨਹੀਂ ਮਿਲਿਆ।
ਆਈ ਆ, ਜਿਹਨੂੰ ਸਭ ਨੂੰ ਸਾਰਾ ਕੁਝ ਮਿਲ ਗਿਆ, ਜਿਹਨੂੰ
ਆਈ
ਹਾਂ,
ਨਹੀਂ ਉਹੀ ਆ ਲੋਕੀ ਨਾ ਫਿਰ ਕਹਿੰਦੇ ਵੀ ਹੋਰ ਆਉਣ ਦਿਓ, ਹੋਰ ਆਉਣ
ਫਿਰ ਇਹ ਵੇਖ ਲਓ,
ਜਿਹਨੂੰ ਨਹੀਂ ਵੀ ਮਿਲਿਆ ਨਾ, ਉਹਨੇ ਕਹਿਣਾ ਵੀ ਨਹੀਂ ਵੀ ਮੈਨੂੰ ਨਹੀਂ ਮਿਲਿਆ।
ਦਿਓ।
ਸਾਡੇ ਨਾਲ ਮੁੰਡੇ ਸਾਂਝੇ ਨੇ, ਠੀਕ ਹੈ, ਇੱਥੇ ਭਰਾ ਵਾਂਗੂ ਵੇਖ ਲਓ, ਖਾਦ ਬੀਜ ਸਾਰਾ ਕੁਝ ਲੈ ਲਿਆ।
ਹੂੰ ਹੂੰ
ਉਹ ਆਂਹਦੇ ਤੁਹਾਡੇ ਵੋਟ ਹੀ ਨਹੀਂ ਇੱਥੇ, ਤੁਹਾਨੂੰ ਕੀ ਦਈਏ?
ਲੈ।
ਜਿਹੜਾ ਦਾਨ ਦੇਣ ਆ ਗਿਆ ਭੈਣ ਚੋ, ਉਹਨੂੰ ਵੋਟ ਦੀ ਕੀ ਲੋੜ ਆ?
ਆਏ ਵੀ ਚੱਕਰ ਪਾਈ ਵੀ ਆ, ਉਹਨੂੰ ਕੀ ਵੋਟ ਦੀ ਲੋੜ ਆ।
ਉਹੀ ਗੱਲ ਸਾਲੇ ਨਾਂ ਹੀ ਨਹੀਂ ਲਿਖਾਉਂਦੇ ਸਾਡਾ।
ਬਿਲਕੁਲ। ਇੱਥੇ ਹੁਣ ਸਾਰੇ ਹਨਾ ਨਾਲ ਨਾਲ ਟਰੈਕਟਰ ਚੱਲੀ ਜਾਂਦੇ, ਸਫਾਈ ਹੋਈ ਜਾਂਦੀ ਆ।
ਹਾਂ, ਇਹ ਸਭ ਚੱਲੀ ਜਾਂਦੇ ਜੀ ਕੁਛ ਆ।
ਤੇ ਫਿਰ ਇਹ ਜਿਵੇਂ ਕਰੇਨਾਂ ਜਿਹੜੀਆਂ ਲੱਗੀਆਂ ਹੋਈਆਂ, ਇਹ ਸਰਕਾਰਾਂ ਨੇ ਦਿੱਤੀਆਂ ਹੋਈਆਂ, ਇਹ
ਨਹੀਂ ਜੀ ਨਹੀਂ, ਇਹ ਆਪਦੀਆਂ ਲੋਕ ਰੇਤਾ ਆਪਦੀ ਕੱਢ ਕੇ ਤੇ ਸ਼ਹਿਰ ਵੇਚਦੇ।
ਆਪਦੀ ਕੱਢ ਕੇ ਆਪ ਵੇਚੀ ਜਾਂਦੇ ਆ ਹਨਾ, ਆਪਦੇ ਲੋਕੇ ਲੱਗੇ ਹੋਏ।
ਹਾਂਜੀ, 500 ਰੁਪਿਆ ਖੇਤ ਵਾਲੇ ਨੂੰ ਮਿਲਦਾ ਜੀ, 500 ਰੁਪਿਆ, 700 ਰੁਪਿਆ ਜੀਸੀਬੀ ਵਾਲਾ ਲੈਂਦਾ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਉਹ ਜਾ ਕੇ 3000 ਦਾ, 4000 ਦਾ ਗਾਂਹ ਟਰਾਲੇ ਵਾਲਾ ਵੇਚੀ ਜਾਂਦਾ, 1500 ਰੁਪਿਆ ਖਰਚਾ ਆਉਂਦਾ ਟਰਾਲੀ ਤੇ।
1500 ਆਉਂਦਾ, ਗਾਂਹ ਵਿਕ ਜਾਂਦੀ ਆ,
ਹਾਂਜੀ, ਇਹ ਕਿੱਲੇ ਦੇ ਵਿੱਚੋਂ ਜ਼ਿਆਦਾ ਨਹੀਂ ਤੇ ਜੇ ਚੰਗੀ ਰੇਤਾ ਤੇ 2.5 ਤੋਂ 3 ਲੱਖ ਦੀ ਨਿਕਲਦੀ ਪਈ।
ਨਿਕਲਦੀ ਪਈ ਆ।
ਹਾਂਜੀ ਹਾਂਜੀ, ਗਿਫਟ ਕਈਆਂ ਨੂੰ ਤਾਂ ਦਿੱਤਾ ਜੀ, ਮਾਤੜ ਬੰਦੇ, ਮਾੜੇ ਬੰਦੇ ਰਗੜੇ ਗਏ।
ਉਹੀ ਆ, ਕੁਦਰਤ ਨੇ ਮਾਰ ਕੀਤੀ, ਕਹਿੰਦੀ ਕੁਦਰਤ ਨੇ ਗਿਫਟ ਵੀ ਦੇਤਾ, ਕਈਆਂ ਨੂੰ ਨਹੀਂ ਦਿੱਤਾ। ਹਾਂ, ਵਿੱਚੋਂ ਕਹੀਏ 20% ਜ਼ਮੀਨਾਂ ਦੇ ਵਿੱਚ ਜਿਹੜੀ ਆ ਰੇਤਾ ਦਾ ਮਿਕਸਚਰ ਗੰਦ ਜਿਹਾ ਆ ਗਿਆ, ਉਹ ਫਿਰ ਕੱਲਾ ਭਰਤੀ ਦੇ ਕੰਮ ਆਉਂਦਾ ਨਾ ਰੇਤ।
ਹਾਂਜੀ ਹਾਂਜੀ ਹਾਂਜੀ, ਭਰਤੀ ਆਉਂਦਾ ਜਾਲੇ ਆ ਜਿੰਨੇ ਹੁਣ ਜਿਨ੍ਹਾਂ ਦੇ ਨੋਪੀ ਪਾ ਗਿਆ। ਹੁਣ ਸਾਨੂੰ ਅੱਜ 12 13 ਦਿਨ ਹੋ ਗਏ ਲੱਗਿਆ ਨੂੰ ਭਾਜੀ।
ਅੱਛਾ, ਉਹਨੂੰ ਨੋਪੀ ਕਹਿੰਦੇ ਆ ਜਿਹੜੀ ਆਹ ਜਿਹੜੀ ਚੀਕਣੀ ਮਿੱਟੀ ਆ।
ਹਾਂਜੀ, ਜਿਹੜੀ ਚੀਕਣੀ ਮਿੱਟੀ ਹੁੰਦੀ ਜਿਹੜੀ, ਹਾਂਜੀ, ਉਹਦੇ 'ਚ ਨਾ ਟਰੈਕਟਰ ਤੁਰਦਾ ਭੈਣ ਚੋ, ਨਾ ਕੋਈ ਚੀਜ਼ ਤੁਰਦੀ ਹੈ, ਬੜਾ ਔਖਾ।
ਹਾਂ ਹਾਂ, ਅੜ ਜਾਂਦਾ, ਖੁੱਭ ਜਾਂਦਾ।
ਹਾਂਜੀ, ਆ ਸਾਨੂੰ ਤਾਂ।
ਨਹੀਂ ਆਉਨੇ ਅਸੀਂ ਹੁਣ, ਮੈਂ ਆਹ ਵੀਡੀਓ ਪਹੁੰਚ ਜਾਣੀ ਆ, ਡੀਜ਼ਲ ਲੈ ਕੇ ਆਉਨੇ ਆ, ਗੱਡੀ ਬੁੱਕ ਕਰਦੇ ਕੋਈ ਡੀਜ਼ਲ ਜਿਹਦੇ ਤੇ ਆਵੇ, ਤੁਹਾਨੂੰ ਤੁਹਾਡੇ ਤੱਕ ਤਾਂ ਪਹੁੰਚਾਈਏ।
ਹਾਂਜੀ ਹਾਂਜੀ ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਹੋਰ ਹਾਂਜੀ ਹਾਂਜੀ ਹਾਂਜੀ।
ਇਹੋ ਜਿਹੇ ਭਰਾਵਾਂ ਦਾ ਹੀ ਸੰਯੋਗ ਹੈ ਜੀ।
ਹੋਰ ਮੈਂ ਤਾਂ ਘਰਦਿਆਂ ਨੂੰ ਕਹੀ ਜਾਂਦਾ ਸੀ ਜਦੋਂ ਹੜ੍ਹ ਆਏ, ਮੈਂ ਕਿਹਾ ਉਹ ਘਰਦੇ ਕਹਿੰਦੇ ਉਦੋਂ ਤੱਕ ਕਿੰਨੇ ਜਾਣੇ ਤੁਰੇ ਫਿਰਦੇ, ਤੂੰ ਉੱਥੇ ਤੂੰ ਜਾ ਕੇ ਕੀ ਕਰੇਂਗਾ, ਤੂੰ ਬਾਅਦ ਚ ਜਾਈਂ ਜੇ ਜਾਣਾ ਦਾ ਹੀ ਚਾਅ ਤੈਨੂੰ।
ਹਾਂਜੀ ਹਾਂਜੀ ਹਾਂਜੀ, ਹਾਂ,
ਹੁਣ ਮੈਂ ਤਾਂ ਇਹ ਵੀ ਸੋਚਿਆ ਰਾਵੀ ਦੇ ਨੇੜੇ ਘਰਾਂ ਦਾ ਨੁਕਸਾਨ ਬਾਹਲਾ ਹੋਇਆ ਵੀ ਮੈਂ ਉੱਥੇ ਜਾ ਕੇ ਜਿਨ੍ਹਾਂ ਦੀਆਂ ਘਰਾਂ ਦੇ ਲੈਂਟਰ ਪੈਣ ਵਾਲੇ ਆ, ਮੈਂ ਕਹੂੰ ਮੇਰੇ ਕੋਲ ਪੈਸੇ ਤਾਂ ਭਰਾਵਾ ਜਿਹੜੇ ਆ ਭੇਜ ਦੇਣਗੇ ਇੱਥੋਂ, ਉਹ ਲਾਈ ਜਾਣੇ ਆ, ਤੇ ਨਹੀਂ ਤਾਂ ਮੈਂ ਕਿਹਾ ਮੈਂ ਤਾਂ ਦਿਹਾੜੀਆ ਬਣ ਕੇ ਤੁਹਾਡੇ ਨਾਲ ਬੱਠਲ ਚਕਾ ਦੂੰਗਾ, ਆਏਂ ਲੈਂਟਰ ਪਵਾ ਦਿਆਂਗੇ।
ਹਾਂਜੀ ਹਾਂਜੀ, ਉਧਰ ਬਹੁਤ ਨੁਕਸਾਨ ਹੋਇਆ। ਹਾਂਜੀ ਹਾਂਜੀ, ਬਿਲਕੁਲ, ਬੱਠਲ ਚਕਾ ਦੂੰਗਾ।
ਮੈਂ ਤਾਂ ਦਿਲੋਂ ਸੇਵਾ ਕਰਨ ਆਇਆ ਵੀ ਮੇਰੇ ਹੱਥ ਪੈਰ ਲੱਗਣ ਸੇਵਾ ਦੇ ਨਾਲ।
ਬਿਲਕੁਲ ਜੀ ਬਿਲਕੁਲ।
ਅਸੀਂ ਵੀ ਹੁਣ ਸਾਰੇ ਰਿਸ਼ਤੇਦਾਰਾਂ ਦੇ ਮੰਗ ਕੇ ਲਿਆਏ ਬੈਠੇ, ਹੁਣ ਅਗਲੇ ਵੀ ਆਂਹਦੇ ਅਸੀਂ ਕਣਕ ਬੀਜਣੀ ਆ, ਕਿਰਾਏ ਤੇ ਹੁਣ ਵਾ ਨਹੀਂ ਚੱਲਦੇ, ਕੀ ਕਰੀਏ।
ਕਣਕ ਬੀਜਣੀ ਆ।
ਸ਼ਾਮ ਨੂੰ ਚਾਰ ਟਰੈਕਟਰ ਆ, ਡਰਮ ਤੇਲ ਦਾ ਫੂਕ ਦਿੰਦੇ ਆ ਤੇ 20,000 22,000 ਦਾ ਡਰਮ ਆ, ਪੰਜਵਾਂ ਡਰਮ ਆ ਸਾਡਾ ਤੇਲ ਦਾ ਲੱਗ ਗਿਆ ਵੇਖ ਲਓ।
ਹਾਂ ਬਿਲਕੁਲ, ਉਹ ਵੀ ਫੂਕ ਦਿੰਦੇ ਆ। ਬਿਲਕੁਲ ਬਿਲਕੁਲ, ਬਹੁਤ ਬਹੁਤ।
ਤੇ ਅਜੇ ਸਾਡੇ ਉਧਰ ਤਿੰਨ ਡਰਮ, ਉਧਰ ਦੋ ਲੱਗ ਜਾਣੇ ਆਰਾਮ ਨਾਲ। ਬਹੁਤ ਔਖਾ
ਇਹ ਚੀਜ਼ ਦਾ ਹੱਲ ਤਾਂ ਆਹੀ ਆ ਵੀ ਜਿਹੜੇ ਵੱਡੇ ਡੈਮ ਬਣੇ ਵੇ ਆ ਨਾ, ਉਹ ਡੈਮ ਚਾਹੀਦੇ ਨਹੀਂਗੇ।
ਇਹਦਾ ਹਾਂਜੀ ਹਾਂਜੀ, ਚਾਹੀਦੀ ਨੇ
ਦਰਿਆ ਆਪਦੇ ਹਿਸਾਬ ਨਾਲ ਤੁਰਿਆ ਆਵੇ, ਕਦੇ ਨਹੀਂ ਨੁਕਸਾਨ ਕਰਦਾ।
ਆਪੇ ਤੁਰਿਆ ਕਦੀ ਕੰਟਰੋਲ ਨਾ, ਇਹਨਾਂ ਪਹਿਲਾਂ ਜੋੜੀ ਜਾਂਦੇ ਜੋੜੀ ਜਾਂਦੇ, ਇੱਕੇ ਵਾਰੀ
ਪਤਾ ਕੀ ਗੱਲ, ਨੁਕਸਾਨ ਪਤਾ ਕਿਉਂ ਆਉਂਦਾ?
ਇੱਕੇ ਵਾਰੀ ਛੱਡ
ਛੱਡ ਦਿੰਦੇ ਆ।
ਜਦੋਂ ਇੱਕੋ ਦਮ ਛੱਡਦੇ ਆ,
ਦਿੰਦੇ। ਇਹ ਬੰਬ ਬਣਾਇਆ, ਪਾਣੀ ਵਾਲਾ ਬੰਬ ਆ ਇਹ।
ਬੰਬ ਬਣਾਇਆ।
ਹੌਲੀ ਹੌਲੀ ਛੱਡੀ ਆ ਨਾ, ਤੇ ਤੁਹਾਨੂੰ ਪਤਾ ਪਾਣੀ ਇੱਕੋ ਦਮ ਜੋ ਛੱਡਦੇ ਉਦੋਂ ਤਬਾਹੀ ਆਉਂਦੀ ਹੈ।
ਵੇਖੋ ਭਾਜੀ, ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਪਾਣੀ ਪਿੱਛੇ ਬਰਸਾਤ ਬਹੁਤ ਆ ਰਹੀ ਹੁੰਦੀ ਪਈ ਏ, ਹੜ੍ਹ ਆਊਗਾ।
ਸਾਰਿਆਂ ਨੂੰ। ਮੈਂ ਕਹਿੰਦਾ ਮੈਂ ਵੀ ਉੱਥੇ ਦੋਸਤਾਂ ਨਾਲ ਗੱਲ ਕਰਦੇ, ਕਿਉਂਕਿ ਮੈਨੂੰ ਆਹ ਵੈਦਰ ਦਾ ਨੌਲੇਜ ਬਹੁਤ ਆ ਪਹਾੜੀ। ਮੈਂ ਕਿਹਾ ਹਿਮਾਚਲ 'ਚ ਇੰਨਾ ਮੀਂਹ ਪਈ ਜਾਂਦਾ, ਉਧਰ ਬੱਦਲ ਫਟੀ ਜਾਂਦੇ ਆ, punjab 'ਚ ਨੁਕਸਾਨ ਹੋਣਾ।
ਹੋਣਾ
ਤੇ ਉਹੀ ਗੱਲ 15-20 ਦਿਨਾਂ ਬਾਅਦ ਪਤਾ ਲੱਗਣ ਲੱਗ ਗਿਆ ਵੀ ਬੰਨ ਡੈਮ ਭਰ ਗਿਆ, ਪਾਣੀ ਛੱਡਣ ਲੱਗ ਗਏ ਤੇ ਨੁਕਸਾਨ ਹੋਣ ਲੱਗ ਗਿਆ, ਖਤਮ ਹੋ ਗਿਆ ਕੰਮ। ਇਹ ਤੇ ਆਪਾਂ ਛੋਟੇ ਬੰਦੇ ਆਮ ਘਰੇ ਬੈਠੇ ਇਹ ਚੀਜ਼ ਸੋਚ ਸਕਦੇ ਆ, ਸਾਲੇ ਏਡੇ ਵੱਡੇ ਵਿਦਵਾਨ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਜਿਹੜੇ ਬਿਠਾਏ ਆ।
ਬਹੁਤ ਔਖਾ ਜੀ। ਵੇਖੋ ਜੀ, ਇੱਕ ਮਹੀਨਾ ਪਹਿਲਾਂ ਪਾਣੀ 15 ਦਿਨ ਚੱਲ ਕੇ ਇੱਕਰਾ ਦਰਿਆ ਵਿਹਲਾ ਕਰਤਾ, ਇੱਕੇ ਵਾਰੀ ਫਿਰ ਛੱਡਿਆ ਹੁਣ 20 ਦਿਨ ਪਹਿਲਾਂ, ਉਹਨੇ ਆ ਸਾਰਾ ਨੁਕਸਾਨ ਉਹਨੇ ਕੀਤਾ ਫਿਰ।
20 ਦਿਨ ਪਹਿਲਾਂ ਵੀ ਛੱਡਿਆ। ਅੱਛਾ, ਫੇਰ ਦੁਬਾਰੇ ਕੀਤਾ, ਫੇਰ ਆ ਗਿਆ ਪਾਣੀ,
ਹਾਂਜੀ, ਦੁਬਾਰਾ ਯਾਰ ਕਈ ਲੱਗ ਪਏ ਸੀ, ਅਸੀਂ ਜ਼ਮੀਨਾਂ ਪੱਧਰ ਕਰਨ ਲੱਗ ਪਏ ਸੀ, ਉਹ ਫਿਰ ਨੱਪ ਗਿਆ ਕਿੱਲੀ 15 ਦਿਨਾਂ ਬਾਅਦ।
ਫੇਰ ਨੱਪ ਗਿਆ।
ਪਹਿਲਾਂ ਕੱਢੀ ਗਏ ਪਾਣੀ, ਕੱਢੀ ਗਏ, ਇੱਕੇ ਵਾਰੀ ਜੋੜ ਕੇ ਇਹਦਾ punjab ਨੂੰ ਮਾਰਨ ਵਾਲੀ ਗੱਲ ਬਣੀ ਪਈ ਹੈ ਜੀ।
ਇਹ punjab ਨਾਲ ਤਾਂ ਵੈਰ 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 ਕੱਢਦੇ ਜੀ, ਵੈਰ।
ਉਹ ਬੰਬ ਹੈ, ਉਹ ਜਦੋਂ ਜੀ ਕਰਦਾ ਉਦੋਂ ਛੱਡ
ਉਹ ਛੱਡ
ਤੁਸੀਂ
ਦਿੰਦੇ ਆ ਬਸ।
ਦਿੰਦੇ ਆ।
ਆਹ ਵੇਖੋ, ਨਾਲੇ ਆਪਣੇ ਵਾਲੇ ਪਾਸੇ ਕਿੰਨੇ ਲੋਕਾਂ ਨੇ ਸੇਵਾ ਕਰਾਤੀ, ਬਹੁਤ ਬਹੁਤ ਲੋਕਾਂ ਨੇ ਦਿਲ ਖੋਲਿਆ।
ਹਾਂਜੀ, ਬਹੁਤ ਸੇਵਾ ਕਰੇ।
ਜਿਹੜਾ ਆਪਣਾ ਲਹਿੰਦਾ punjab ਆ, ਉਧਰਲੇ ਪਾਸੇ ਬਹੁਤ ਘੱਟ ਸੇਵਾ ਹੋਈ ਆ, ਉਧਰ ਲੋਕ ਬਹੁਤ ਮਰ ਰਹੇ ਆ ਲਹਿੰਦੇ punjab ਲਈ।
ਹਾਂਜੀ, ਬਹੁਤ ਘੱਟ ਹੋਈ, ਬਹੁਤ ਘੱਟ। ਉਧਰ ਤਾਂ ਰਾਵੀ ਨੇ ਇੱਕੇ ਵਾਰੀ ਜੀ ਸੁੱਤਿਆਂ ਨੂੰ ਹੀ ਚੱਕ ਲਿਆ।
ਇੱਕ ਸੁੱਤਿਆਂ ਨੂੰ ਚੱਕ, ਰਾਵੀ ਨੇ ਚੱਕਤਾ ਕੰਮ।
ਹਾਂਜੀ, ਬਹੁਤ ਮੌਤ ਹੋਈ ਆ ਉਧਰ, ਬਹੁਤ ਜ਼ਿਆਦਾ ਨੁਕਸਾਨ ਹੋਇਆ,
ਹਾਂ, ਬਹੁਤ ਰਾਵੀ ਨੇ ਬਹੁਤ ਲਵੇਟੇ ਕੰਮ। ਆਪਣੀਆਂ ਰਾਵੀ ਵਾਲੀਆਂ ਮੱਝਾਂ ਸਾਰੀਆਂ ਉਧਰ ਹੀ ਗਈਆਂ, ਲੋਕਾਂ ਨੇ ਛੱਡੀਆਂ ਜਿਹੜੀਆਂ।
ਬਹੁਤ। ਹਾਂਜੀ, ਬੜਾ ਨੁਕਸਾਨ ਹੋਇਆ ਉਹਨਾਂ ਦਾ ਜੀ, ਬਹੁਤ ਜ਼ਿਆਦਾ, ਦੁਨੀਆ ਬਹੁਤ ਖਤਮ ਹੋਈ ਉਧਰ।
ਬਹੁਤ ਬਹੁਤ ਖਤਮ ਹੋਈ ਆ। ਠੀਕ ਆ, ਲੈ ਲਿਆ ਤੇ ਆਪਾਂ ਤੁਹਾਨੂੰ ਮਿਲਦੇ ਆ ਆਉਂਦੇ ਦਿਨਾਂ 'ਚ।
ਬਾਕੀ ਭਾਜੀ ਤੁਹਾਨੂੰ ਮੈਂ ਹਾਂਜੀ ਹਾਂਜੀ, ਧੰਨਵਾਦ ਜੀ।
ਅੱਜ ਤਾਂ ਵੈਸੇ ਹੀ ਉਦਾਂ ਹੀ ਕਾਹਲੀ ਨਾਲ ਹੀ ਗੇੜਾ ਕੱਢਣਾ, ਕਿਉਂਕਿ ਮੇਰੇ ਹੈਗਾ ਮਾਸੀ ਦੇ ਪੁੱਤ ਦਾ ਵਿਆਹ, ਉਹ ਵੇਖਣ ਆਇਆ।
ਹਾਂਜੀ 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 ਹਾਂਜੀ,
7 ਤਰੀਕ ਨੂੰ ਵਿਆਹ ਮੁੱਕ ਜਾਣਾ, ਫਿਰ ਮੈਂ ਆਹੀ ਕੁਛ ਤੇ ਹੀ ਆ ਇੱਕ ਮਹੀਨਾ ਇੱਧਰ ਹੀ ਰਹਿਣਾ।
ਠੀਕ ਹੈ ਭਾਜੀ, ਕੋਈ ਨਾ, ਚਲੋ ਮਿਲਦੇ ਆ 7 ਤਰੀਕ ਨੂੰ, ਤਾਂ ਅਸੀਂ ਕਰ ਦਾਂਗੇ ਤੁਹਾਨੂੰ ਐਨ ਤਿਆਰ ਬਲੇਡ ਵਰਗੀ ਪੈਲੀ।
ਓਕੇ ਸੰਧੂ ਸਾਹਿਬ, ਮਿਲਦੇ ਆ ਜੀ। ਹਾਂਜੀ, ਬਸ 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 ਬਸ। ਬਾਈ ਦਾ ਖੇਤ ਇਹ ਵਾਲਾ ਤੇ ਆਹ ਟਰੈਕਟਰ ਚੱਲੀ ਜਾਂਦੇ ਬਾਈ ਹੁਣਾਂ ਦੇ।
ਆ ਬੰਦੇ ਡੀਜ਼ਲ ਲੈ ਕੇ ਆਏ।
ਹਾਂ, ਆਪਾਂ ਵੀ ਐਂ ਦੋ ਕੁ ਡਰਮੀਆਂ ਦੇ ਜਾਵਾਂਗੇ ਇਹਨੂੰ ਆ ਕੇ, 20-20 ਲੀਟਰ ਆਉਣਾ। ਹਾਂ ਬਾਈ ਜੀ, ਰੇਤਾ ਭਰ ਭਰ ਸੁੱਟੀ ਜਾਂਦੇ ਆ ਜਿਨ੍ਹਾਂ ਨੇ ਮਤਲਬ ਆਪਣੀ ਖੇਤਾਂ ਦੇ ਵਿੱਚੋਂ ਰੇਤਾ ਕੱਢੀ ਜਾਂਦੇ ਆ। ਆਹ ਚਲੋ ਵਧੀਆ, ਆਹ ਸਰਕਾਰ ਨੇ ਕੀਤਾ ਪ੍ਰਬੰਧ ਵੀ ਜਿਸ ਕੀ ਖੇਤ ਉਸ ਕੀ ਰੇਤ। ਅੱਗੇ ਕਾਂਗਰਸ ਆਈ ਆ, ਬੀਜੇਪੀ ਆਈ ਆ, ਬੀਜੇਪੀ ਤਾਂ ਚਲੋ ਨਹੀਂ ਆਈ, ਅਕਾਲੀਆਂ ਨਾਲ ਰਲ ਕੇ ਆਈ ਆ, ਕਿਸੇ ਨੇ ਨਹੀਂ ਆਹ ਚੀਜ਼ ਕੀਤੀ ਸੀ। ਹਮੇਸ਼ਾ ਸਰਕਾਰ ਹੀ ਵੇਚਦੀ ਰਹੀ ਆ ਲੋਕਾਂ ਦੇ ਖੇਤਾਂ 'ਚੋਂ ਰੇਤ। ਐਤਕੀ ਆਹ ਬਹੁਤ ਵਧੀਆ ਚੀਜ਼ ਕੀਤੀ ਹੈ ਜੀ ਮਾਨ ਸਾਹਿਬ ਦੀ ਸਰਕਾਰ ਨੇ। ਜਿਹੜੀ ਚੀਜ਼ ਚੰਗੀ ਆ ਉਹਨੂੰ ਚੰਗੀ ਕਹਿਣਾ ਚਾਹੀਦਾ ਭਾਈ। ਸਾਡੀ ਐਮਐਲਏ ਚੰਗੀ ਨਹੀਂ ਹੈਗੀ ਤਾਂ ਅਸੀਂ ਉਹਨੂੰ ਮਾੜਾ ਹੀ ਕਹਿਣਾ, ਹਨਾ ਹਨਾ ਹਰਜੀਤ?
ਯੈਸ।
ਜਿਹੜੇ ਫੈਸਲੇ ਸਹੀ ਆ ਉਹ ਸਹੀ ਆ, ਜਿਹੜੇ ਗਲਤ ਆ ਜੀ ਗਲਤ ਆ।
ਹੁਣ ਤੁਰ ਪਏ ਆ ਜੀ। ਆਹ ਰੋਡ ਦੇ ਉੱਤੇ ਕਹਿੰਦੇ ਅੱਗੇ ਚੌਂਕੀ ਆਉਂਦੀ ਆ ਮਿਲਟਰੀ ਦੀ, ਉੱਧਰ ਵੀ ਕਾਫੀ Nuksaan ਹੋਇਆ ਵਾ, ਉੱਧਰ ਦਰਿਆ ਵੀ ਨੇੜੇ ਆ ਜਾਂਦਾ। ਸੋ ਉਹ ਵਾਲੇ ਏਰੀਏ 'ਚ ਚੱਲੇ ਜਿੱਥੇ ਦਰਿਆ ਨੇੜੇ ਆਉਂਦਾ, ਦਰਿਆ ਵੀ ਦਿਖ ਜਾਵੇ ਸ਼ਾਇਦ, ਤੇ ਤੁਹਾਨੂੰ ਦਿਖਾਉਣੇ ਆ ਅੱਗੇ ਖੇਤ। ਦੇਖ ਕੇ ਲੱਗਦਾ ਜੀ ਆਹ ਵੀ ਸਾਰੀ ਸੜਕ ਰੁੜ ਗਈ ਹੋਣੀ ਆ ਜਦੋਂ ਹੜ੍ਹ ਆਇਆ ਸੀ, ਕਿਉਂਕਿ ਇਹ ਵੀ ਭਰਤੀ ਨਵੀਂ ਹੋਈ ਪਾਈ ਲੱਗਦੀ ਆ। ਤੇ ਉਹ ਗਾਂਹ ਫੇਰ ਚਿੱਟੀ ਚਿੱਟੀ ਰੇਤ ਬਰਫ਼ ਵਰਗੀ ਦਿਸਣੀ ਸ਼ੁਰੂ ਹੋ ਗਈ ਹੈ ਜੀ। ਤੇ ਆਹ ਫਸਲਾਂ ਤਾਂ ਇੱਥੇ ਤਾਂ ਇਹਨਾਂ ਨੇ ਬੀਜਤਾ, ਇਹਨਾਂ ਨੂੰ ਸਾਫ਼ ਕਰਕੇ ਸਾਰਾ ਕੁਝ ਬੀਜਿਆ ਹੋਇਆ ਇੱਧਰ। ਹੁਣ ਆਪਾਂ ਚੱਲਦੇ ਹਾਂ ਅਗਾਂਹ ਤੇ ਦੇਖਦੇ ਹਾਂ ਸਿਸਟਮ ਕੀ ਕੀ ਦਿਖਦਾ ਵਾ, ਕੁਦਰਤ ਦੀ ਮਾਰ ਆਪਾਂ ਨੂੰ ਕਿੰਨੀ ਕੁ ਦਿਖਦੀ ਆ ਅੱਗੇ ਚੱਲ ਕੇ। ਆਪਾਂ ਜਮਾਂ ਹੀ ਬਾਰਡਰ ਦੇ ਨਾਲ ਨਾਲ ਘੁੰਮ ਰਹੇ ਆ, ਇੱਧਰਲੇ ਪਾਸੇ ਜਮਾਂ ਹੀ ਨੇੜੇ ਆ ਬਾਰਡਰ। ਮੇਰਾ ਭਰਾ ਪਾਕਿਸਤਾਨ ਨਾ ਵਾੜ ਲਈ ਗੱਡੀ, ਦੇਖ ਲਾ। ਹਾਂ, ਜਾਣ 'ਚ ਕੋਈ ਦਿੱਕਤ ਨਹੀਂ, ਉੱਥੋਂ ਆਉਣ 'ਚ ਦਿੱਕਤ ਹੋ ਜਾਣੀ ਆ। ਹਾਂ, ਤੇ ਜਮਾਂ ਹੀ ਕੰਡੇ ਵਾਲੀ ਤਾਰ ਨਾਲ ਨਾਲ ਆ ਬਾਬਾ ਜੀ, ਜਮਾਂ ਹੀ ਤਾਰ ਦੇ ਨਾਲ ਨਾਲ ਵੇਖ ਲਓ ਗੇੜੇ ਦੇ ਰਹੇ ਆ ਅਸੀਂ। ਹੈ ਸਾਨੂੰ ਕੋਈ ਡਰ ਹੈ ਹਰਜੀਤ? ਸੋਚਿਆ ਹੀ ਕਦੇ ਆਪਾਂ ਇਹੋ ਜਿਹੇ ਏਰੀਏ 'ਚ ਵੀ ਤੁਰਨਾ ਫਿਰਨਾ?
ਕੀ ਉਹ ਪਰਲਾ ਪਾਕਿਸਤਾਨ?
ਪਰ ਪਾਕਿਸਤਾਨ ਨਹੀਂ, ਬਾਰਡਰ ਕਦੇ ਵੀ ਬਾਰਡਰ ਤੇ ਇਹਨਾਂ ਨੂੰ ਮਨਾਹੀ ਆ, ਤਾਰ ਨਹੀਂ ਲਾ ਸਕਦੇ, ਤਾਰ ਆਪਣੇ ਲਈ ਲੱਗੀ ਹੁੰਦੀ ਆ। ਉਧਰੋਂ ਪਾਕਿਸਤਾਨ ਨੇ ਆਪਦੇ ਵਾਲੇ ਪਾਸੇ ਤਾਰ ਲਾਈ ਵੀ ਆ ਤੇ ਆਪਾਂ ਆਪਣੇ ਵਾਲੇ ਪਾਸੇ ਤਾਰ ਲਾਈ ਵੀ ਆ।
ਆਹੋ, 40 ਕਿਲੋਮੀਟਰ ਦਾ ਫਾਸਲਾ ਹੋਊ, 40 ਵੀ ਕੁਝ ਹੋਊ।
ਕਿਲੋਮੀਟਰ ਦਾ, ਬਿਲਕੁਲ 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 ਬਿਲਕੁਲ। ਸਮੁੰਦਰ ਦਰਿਆ ਪਾਰ ਕਰਕੇ ਆ ਪਾਕਿਸਤਾਨ ਨਾ, ਦਰਿਆ ਨਿਕਲ ਕੇ ਅੱਗੇ ਉਹ ਆ ਰਿਹਾ ਦਰਿਆ ਸਾਹਮਣੇ, ਉਹ ਵੀ ਪਾਣੀ ਹੈਗਾ ਵਿੱਚ ਮਾੜਾ ਮਾੜਾ। ਦੇ ਕੋਲੇ ਸੀਗੇ ਅਸੀਂ, ਇਹਦੇ ਜਮਾਂ ਹੀ ਨਾਲ ਪਰਲੇ ਪਾਸੇ ਬਾਰਡਰ ਆ ਤੇ ਗੇਟ ਲੱਗਿਆ ਹੋਇਆ। ਹਰਜੀਤ ਦੀਆਂ ਐਨਕਾਂ ਨੇ ਉਹ ਗੇਟ ਕੈਪਚਰ ਕੀਤਾ ਵਾ ਤੇ ਤੁਹਾਨੂੰ ਐਨਕਾਂ ਦੀਆਂ ਵੀਡੀਓ ਵੀ ਆਪਾਂ ਵਲੌਗ ਦੇ ਵਿੱਚ ਦਿਖਾ ਦੇਣੀ ਆ। ਤੇ ਦੇਖ ਚੱਲੇ ਆ ਸਤਲੁਜ ਦਾ ਏਰੀਆ, ਹੁਣ ਸਿੱਧਾ ਚੱਲਦੇ ਆ ਇਸ ਤੋਂ ਬਾਅਦ Firozpur ਵੱਲ ਨੂੰ। ਡਰੋਨ ਉਡਾ ਕੇ ਮੈਂ ਲੱਗਿਆ ਜੀ ਇੱਥੋਂ ਦੇ ਖੇਤਾਂ ਦੇ ਤੇ ਸਤਲੁਜ ਦਰਿਆ ਦੇ ਡਰੋਨ ਸ਼ਾਟ ਲੈਣ, ਤੇ ਇਸ ਤੋਂ ਬਾਅਦ ਤੁਸੀਂ ਉਹ ਡਰੋਨ ਸ਼ਾਟ ਚੈੱਕ ਕਰੋਗੇ। ਉੱਡਣ ਲੱਗਿਆ ਡਰੋਨ ਆਪਣਾ। ਆਹ ਸੜਕ ਦੇ ਨਾ ਜਮਾਂ ਨਾਲ ਆਹ ਸੜਕ ਜਾਂਦੀ ਆ ਸਤਲੁਜ ਦਰਿਆ ਵੱਲ ਨੂੰ। ਆਪਾਂ ਦਰਿਆ ਦੇ ਜਮਾਂ ਕੋਲੇ ਜਾ ਕੇ ਆਉਣੇ ਆ। ਛੋਟੀ ਜਿਹੀ ਸੜਕ ਜਾਂਦੀ ਪਈ ਆ ਇੱਧਰੋਂ, ਮੈਂ ਕਿਹਾ ਦਰਿਆ ਨੂੰ ਕੋਲੋਂ ਦੇਖ ਕੇ ਆਈਏ। ਗਾਂਹ ਚੌਂਕੀ ਲੱਗਦੀ ਆ, ਆਹ ਗਾਂਹ ਚੌਂਕੀ ਟਾਈਪ ਲੱਗਦਾ ਕੁਛ ਆਹ ਦੇ ਐ ਨੀ ਗਾ ਕੋਈ। ਚੱਲ ਚੱਲ, ਉਹ ਮੇਰਾ ਆਧਾਰ ਕਾਰਡ ਤੇਰੀ ਜੇਬ 'ਚ ਆ ਨਾ। ਉਹ ਆ ਗਿਆ ਸਾਹਮਣੇ ਦਰਿਆ, ਆਹ ਚੌਂਕੀ ਆ ਗਈ ਨਾਲ ਹੀ। ਤੇ ਆ ਜੀ ਜਮਾਂ ਦਰਿਆ ਦੇ ਕੰਢੇ, ਆਹ ਦੇਖੋ ਸਤਲੁਜ ਦਰਿਆ ਜਿਹਨੇ ਮਾਰ ਪਾਈ ਸੀ ਇੱਧਰਲੇ ਪਾਸੇ, ਤੇ ਹੁਣ ਵੇਖੋ ਵਿਚਾਰਾ ਐਨ ਨਾਲਾ ਜਿਹਾ ਬਣਿਆ ਫਿਰਦਾ ਨਿੱਕਾ ਜਿਹਾ, ਤੇ ਉਸ ਟਾਈਮ ਤੇ ਐਨ ਥੜ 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 ਲੋਕਾਂ ਦਾ Nuksaan ਕੀਤਾ ਇਹਨਾਂ ਨੇ, ਸਤਲੁਜ ਹੋਣਾਂ ਨੇ। ਤੇ ਮਿਲਟਰੀ ਹੋਣਾਂ ਤੋਂ ਆਪਾਂ ਪਰਮਿਸ਼ਨ ਲੈ ਲਈ ਸੀ। ਮਿਲਟਰੀ ਵਾਲੇ ਬਾਈ ਜੀ ਕਹਿੰਦੇ ਕੋਈ ਗੱਲ ਨਹੀਂ, ਇੱਥੇ ਸਾਰੀ ਦੁਨੀਆ ਆ ਗਈ ਤੇ ਤੁਸੀਂ ਕੀ ਆ, ਤੁਸੀਂ ਵੀ ਜਾ ਕੇ ਵੇਖਿਓ। ਅਸੀਂ ਵੀ ਆ ਗਏ ਆ ਜੀ। ਸਾਹਮਣੇ ਖੜੀਆਂ ਕਿਸ਼ਤੀਆਂ ਬਾਈ ਹੁਣਾਂ ਦੀਆਂ, ਆਹ ਵਾਲੀਆਂ, ਇੰਡੀਆ ਦਾ ਝੰਡਾ ਲੱਗਿਆ ਹੋਇਆ।
ਪਾਸੇ ਮਿਲਟਰੀ ਵਾਲਾ ਜਿਹੜਾ ਆਪਾਂ ਸਮੁੰਦਰ ਕਹੀ ਜਾਂਦਾ, ਜਿਹੜਾ ਆਪਾਂ ਸਤਲੁਜ ਦਰਿਆ ਵਾਲਾ ਦਰਿਆ,
ਦੁਬਾਰਾ ਬਣਾ।
ਸਤਲੁਜ ਦਰਿਆ ਦਾ ਜਿਹੜਾ ਆਪਾਂ ਏਰੀਆ ਦੇਖਿਆ ਜਿੱਥੇ ਮਿਲਟਰੀ ਦੀ ਚੌਂਕੀ ਸੀ, ਉਸ ਤੋਂ ਬਾਅਦ ਅਸੀਂ ਡਰਾਈਵ ਕਰਕੇ ਤਕਰੀਬਨ 25 ਮਿੰਟ ਹਬੀਬੀ ਕੇ ਪਿੰਡ ਨਾਂ ਦੇ ਏਰੀਏ ਦੇ ਵਿੱਚ ਜਾ ਰਹੇ ਹਾਂ ਹੁਣ, ਕਿਉਂਕਿ ਥੋੜਾ ਟਾਈਮ ਸੀਗਾ, ਹਜੇ ਟਾਈਮ ਘੱਟ ਹੋਇਆ। ਮੈਂ ਕਿਹਾ ਆਪਾਂ ਫਿਰ ਇੱਕ ਦੋ ਪਿੰਡ ਹੋਰ ਦੇਖ ਆਉਂਦੇ ਹਾਂ। ਤੇ ਉਹ ਵਾਲੇ ਪਿੰਡ ਦਾ ਤੁਸੀਂ ਆ ਮੈਪ ਦੇਖ ਲਓ, ਤੁਹਾਡੀ ਸਕਰੀਨ ਦੇ ਉੱਪਰ ਆ ਰਿਹਾ। ਇਸ ਜਗ੍ਹਾ ਤੇ ਆਪਾਂ ਸਤਲੁਜ ਦਰਿਆ ਦੇ ਕੰਢੇ ਤੇ ਜਾ ਰਹੇ ਹਾਂ ਹੁਣ। ਮਿਲਦੇ ਹਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ। ਵੀ ਵੇਖ ਲਓ, ਆਹ ਵਾਲੀ ਸੜਕ ਜਾ ਰਹੀ ਹੈ ਜੀ ਤੇ ਦਰਿਆ ਬਸ ਇੱਥੋਂ 5 ਕੁ ਮਿੰਟ 7 ਮਿੰਟ ਦੀ ਦੂਰੀ ਤੇ ਰਹਿ ਚੁੱਕਿਆ। ਤੇ ਚੱਲਦੇ ਹਾਂ ਦਰਿਆ ਦੇ ਕੰਢੇ। ਇੱਧਰ ਅੱਗਾਂ ਕਈ ਖੇਤਾਂ ਵਾਲਿਆਂ ਨੇ ਲਾਈਆਂ ਹੋਈਆਂ, ਕਈਆਂ ਨੇ ਨਹੀਂ ਲਾਈਆਂ ਹੋਈਆਂ। ਆਹ ਸਾਹਮਣੇ ਆ ਰਹੀ ਹੈ ਜੀ ਖੇਤਾਂ ਦੀ ਰਾਣੀ ਕੰਬਾਈਨ, ਕੰਬਾਈਨ ਮੇਰੇ ਵੀਰੋ, ਕੰਬਾਈਨ ਆ ਗਈ। ਉਹ ਸਾਹਮਣੇ ਬੰਨ ਆ ਰਿਹਾ ਜੀ, ਤੁਹਾਡੇ ਸਾਹਮਣੇ ਦੇਖ ਰਹੇ ਆ ਤੁਸੀਂ, ਉੱਚਾ ਉੱਚਾ ਏਰੀਆ ਆ ਰਿਹਾ। ਹੜ੍ਹ ਦਾ ਅਸਰ ਅੱਜ ਵੀ ਦਿਖ ਰਿਹਾ ਜੀ, ਪਾਣੀ ਹਜੇ ਵੀ ਮੁੱਕਿਆ ਨਹੀਂ ਇਸ ਏਰੀਏ ਦੇ ਵਿੱਚੋਂ। ਜੋਕ ਕਰ ਰਹੇ ਆ, ਜੋਕ। ਪਹੁੰਚ ਗਏ ਆ ਜੀ ਆਪਾਂ ਉਸ ਪਿੰਡ ਦੇ ਵਿੱਚ ਤੇ ਦੇਖੋ ਪਿੰਡ ਦੀਆਂ ਭੀੜੀਆਂ ਭੀੜੀਆਂ ਗਲੀਆਂ ਵਿੱਚ ਦੀ ਜਾ ਰਹੇ ਆ ਤੇ ਦਰਿਆ ਦੇ ਜਮਾਂ ਹੀ ਨਾਲ ਲੱਗਦਾ ਪਿੰਡ ਆ ਇਹ। ਇੱਥੇ ਬੰਨ ਮਜ਼ਬੂਤ ਹੋਣਾ ਤਾਂ ਕਰਕੇ ਇੱਧਰ ਪਾਣੀ ਨਹੀਂ ਆਇਆ। ਓਏ ਬਾਈ ਤੋਂ ਪੁੱਛਿਆ ਸੀ ਕਿਸੇ ਨੂੰ ਦਰਿਆ ਨੂੰ ਕਿਹੜੀ ਸੜਕ ਜਾਂਦੀ ਹੈ, ਬਾਈ ਨੇ ਸਾਨੂੰ ਇੱਧਰ ਭੇਜ ਦਿੱਤਾ। ਖੇਡ ਰਹੇ ਛੋਟੇ ਛੋਟੇ ਨਿਆਣੇ। ਬਾਈ ਲੈ ਕੇ ਆ ਰਿਹਾ ਸਾਹਮਣੇ ਉਹ ਗੋਹਾ। ਉਹ ਆ ਗਿਆ ਜੀ ਸਾਹਮਣੇ ਦਰਿਆ ਵਾਲਾ ਬੰਨ ਆ ਚੁੱਕਿਆ। ਬੰਨ ਦੇ ਉੱਤੇ ਉੱਤੇ ਆਪਾਂ ਗੱਡੀ ਚਲਾਵਾਂਗੇ ਹੁਣ ਲਿਜਾ ਕੇ। ਇਹ ਵਾਲਾ ਬੰਨ ਰੱਬ ਦੀ ਮਿਹਰ ਨਾਲ ਨਹੀਂ ਟੁੱਟਿਆ, ਇੱਧਰ ਪਾਣੀ ਨਹੀਂ ਆਇਆ। ਪਰ ਮੈਂ ਵੈਸੇ ਹੀ ਚੱਲ ਮੈਂ ਕਿਹਾ ਦਰਿਆ ਦੇ ਨਾਲ ਲੱਗਦਾ ਏਰੀਆ ਵੇਖ ਕੇ ਆਈਏ ਕਿੱਦਾਂ ਦਾ। ਕਦੇ ਇੱਧਰ ਪੰਜਾਬ ਦੇ ਵਿੱਚ ਆਪਾਂ ਘੁੰਮੇ ਨਹੀਂਗੇ, ਗੇੜੇ ਨਹੀਂ ਦਿੱਤੇ। ਆ ਗਿਆ ਜੀ ਦਰਿਆ ਜਮਾਂ ਨਾਲ, ਇੱਧਰ ਵੇਖੋ ਉਹ ਬਾਈ ਵੀ ਸਾਹਮਣੇ ਆਪਦਾ ਦਰਿਆ 'ਚ ਯੋਗਦਾਨ ਪਾ ਰਿਹਾ ਪਾਣੀ ਵਧਾਉਣ 'ਚ। ਆ ਗਿਆ ਜੀ ਬੰਨ ਦੇ ਉੱਤੇ, ਜਮਾਂ ਸਤਲੁਜ ਦਾ ਬੰਨ ਆ। ਤੇ ਆ ਸਾਹਮਣੇ ਨਾਲ ਹੀ ਇੱਧਰ ਅੱਕ ਦੇ ਬੂਟੇ ਲੱਗੇ ਬੜੇ ਸੋਹਣੇ। ਤੇ ਇੱਥੇ ਕੀੜੀਆਂ ਦਾ ਭੌਣ ਆ, ਲੋਕਾਂ ਨੇ ਉੱਤੇ ਸਤਨਾਜਾ ਵਗੈਰਾ ਜੋ ਵੀ ਪਾਉਂਦੇ ਹੁੰਦੇ ਪਾਇਆ ਹੋਇਆ। ਤੂੰ ਇੱਥੇ ਖੜ ਗਿਆ ਆ, ਤੂੰ ਡਰੀ ਜਾਂਦਾ ਵਾ, ਡਰਨ ਵਾਲੀ ਕਿਹੜੀ ਗੱਲ ਆ? ਦਰਿਆ ਵਧਣ ਲੱਗਿਆ ਅੱਜ ਹੀ।
ਮੈਂ ਇੱਧਰਲੇ ਨਾ ਪਾਸੇ ਇਲੈਕਸ਼ਨ ਲੜਨਾ ਚਾਹ ਰਿਹਾ ਵਾਂ, ਵਿਕਾਸ ਨਹੀਂ ਹੋ ਰਿਹਾ ਇੱਧਰ ਪਿੰਡਾਂ ਦਾ, ਮੈਂ ਕਰਵਾਉਣਾ ਚਾਹ ਰਿਹਾ।
ਹਾਂ ਹਾਂ, ਓਕੇ। ਤੇ ਬਾਈ ਨੂੰ ਵੋਟ ਜ਼ਰੂਰ ਪਾਇਓ। ਇੱਧਰ ਪੁੱਠ ਕੰਡਾ ਲੱਗਿਆ ਹੋਇਆ ਜੀ। ਆ ਸਾਰੀ ਇਹਨੂੰ ਕਹਿੰਦੇ ਆ ਜੀ ਅਮਰੀਕੀ ਕਿੱਕਰ ਜਿਹੜੀ ਆਹ ਵਾਲੀ ਹੈ। ਤੇ ਆਹ ਪੂਰਾ ਬੰਨ ਦਾ ਜੀ ਸਿਸਟਮ, ਬੰਨ ਕਰਕੇ ਆਹ ਸਾਰਾ ਲੱਗਿਆ ਹੋਇਆ।
ਓਏ ਆ ਜਾ ਯਾਰ, ਕੀ ਹੈ ਯਾਰ, ਡਰੀ ਜਾਂਦਾ। ਆਹ 2 ਸਾਲ ਦਾ ਬੱਚਾ ਵਾ ਤੂੰ, ਡਰੀ ਜਾਂਦਾ। ਆ ਲੋ ਜੀ, ਉਹ ਵੇ ਉਹ ਸਗੋਂ ਅੱਗਿਓਂ ਥੱਲੋਂ ਥੋੜਾ ਜਿਹਾ ਢਲਕਿਆ ਜਿਹਾ ਪਿਆ ਵਾ, ਪਾਣੀ ਕਾਫੀ ਉੱਤੇ ਤੱਕ ਆ ਗਿਆ ਹੁਣ ਇੱਥੇ ਵੀ, ਪਰ ਆਹ ਵਾਲਾ ਬੰਨ ਨਹੀਂ ਟੁੱਟਿਆ ਕਿਉਂਕਿ ਸਤਲੁਜ ਦੇ ਬੰਨ ਸੋਹਣੇ ਲਾਏ ਹੋਏ ਆ। ਰਾਵੀ ਦੇ ਥੋੜਾ ਜਿਹਾ ਕੰਮ ਖਰਾਬ ਸੀ, ਤਾਂ ਕਰਕੇ ਰਾਵੀ ਦਾ ਸੱਚੀ ਚ ਕੰਮ ਖਰਾਬ ਹੋਇਆ। ਆਹ ਬੰਨ ਟੁੱਟਿਆ ਹੈਗਾ ਇੱਥੋਂ, ਨੁਕਸਾਨਿਆ ਗਿਆ ਕਾਫੀ ਆਹ ਜਗ੍ਹਾ ਤੋਂ। ਆਹ ਦੇਖੋ ਜੀ, ਪਹਾੜ ਪਏ ਹੋਏ ਵਿੱਚ ਦੀ ਇੱਧਰ। ਉਹ ਵੇ ਸਾਰਾ ਦਰਿਆ ਦਾ ਏਰੀਆ। ਇੱਧਰ ਨਹੀਂ ਹੋਇਆ ਨੁਕਸਾਨ, ਵਧੀਆ ਗੱਲ ਆ। ਸਾਰਾ ਇੱਧਰ ਵੇਖੋਗੇ ਨਾ ਨਾਲ ਨਾਲ, ਆਹ ਦੇ ਇੱਥੇ ਸਾਰਾ ਮਾਰ ਮਾਰ ਛੱਲਾਂ ਨੇ ਕੰਮ ਜਿਹਾ ਤਾਂ ਖਰਾਬ ਕੀਤਾ ਹੋਇਆ, ਬਟ ਫੇਰ ਵੀ ਕਾਫੀ ਬਚਾਅ ਹੋ ਗਿਆ ਇਸ ਪਾਸੇ ਹੁਣ ਸਤਲੁਜ ਦੇ ਏਰੀਏ ਦੇ ਵਿੱਚ। ਚੰਗਾ ਲੱਗ ਰਿਹਾ ਯਾਰ, ਪੰਜ ਦਰਿਆਵਾਂ ਦੀ ਧਰਤੀ ਆ, ਇੱਕ ਦਰਿਆ ਨੂੰ ਆਏ ਵੇਖਿਆ, ਮੈਂ ਕਦੇ ਦੇਖਿਆ ਨਹੀਂ ਸੀ ਸਤਲੁਜ ਨੂੰ। ਕਦੋਂ ਪੁਲ ਪੁਲ ਤੇ ਜਾਂਦੇ ਨਿਕਲਦੇ ਹਰੀਕਿਆਂ ਤੋਂ ਵੇਖ ਲਈਦਾ ਸੀ ਸਤਲੁਜ, ਆਏ ਪਹਿਲੀ ਵਾਰੀ ਵੇਖਿਆ ਤੇ ਬਹੁਤ ਵਧੀਆ ਲੱਗਦਾ। ਤੇ ਹੁਣ ਮੈਂ ਇੱਕ ਪਲਾਨ ਕੀਤਾ, ਹਰਜੀਤ ਨੂੰ ਦੱਸਦਾ ਪਿਆ ਸੀ, ਮੇਰੇ ਰਾਤ ਨਾ ਦਿਮਾਗ ਦੇ ਵਿੱਚ ਆਇਆ ਵੀ ਮੈਂ ਸਾਰੀ ਦੁਨੀਆ ਘੁੰਮੀ ਜਾਂਦਾ, ਵੀ ਕਮਲਿਆ ਤੂੰ ਆਪਦਾ ਪੰਜਾਬ ਤਾਂ ਚੱਜ ਨਾਲ ਦੇਖਿਆ ਨਹੀਂ। ਹੁਣ ਮੈਂ ਇਹ ਇੱਕ ਪਲਾਨ ਬਣਾਇਆ, ਤੁਹਾਨੂੰ ਹੁਣ ਵੀਡੀਓ ਦੇ ਵਿੱਚ ਵੀ ਮੈਂ ਐਕਸਪਲੇਨ ਕਰਨ ਦੀ ਟਰਾਈ ਕਰੂੰਗਾ। ਜਿਵੇਂ ਪੰਜਾਬ ਪੂਰਾ ਨਕਸ਼ਾ ਵਾ, ਉਹਦੇ ਸਾਰੇ ਕਾਰਨਰ ਦੇ ਵਿੱਚੋਂ ਆਏ ਪੂਰਾ ਗੇੜਾ ਕੱਢਣਾ ਆਸੇ-ਪਾਸੇ, ਮਤਲਬ ਪੰਜਾਬ ਨੂੰ ਬਾਰਡਰ, ਪੰਜਾਬ ਦੇ ਬਾਰਡਰ ਏਰੀਆ ਨੂੰ ਸਾਰਾ ਐਕਸਪਲੋਰ ਕਰਨ ਦਾ ਪਲਾਨ ਆ। ਉਮੀਦ ਆ ਇਸੇ ਟੂਰ ਦੇ ਵਿੱਚ ਹੀ ਪੂਰਾ ਕਰ ਦੂੰਗਾ। ਜੇ ਇਹ ਐਤਕੀ ਨਾ ਹੋਇਆ ਤਾਂ ਅਗਲੀ ਵਾਰੀ ਜਦੋਂ ਫਰਵਰੀ ਦੇ ਵਿੱਚ ਫੇਰ ਮੈਂ ਇੰਡੀਆ ਆਉਣਾ, ਪੰਜਾਬ ਆਉਣਾ, ਉਦੋਂ ਮੈਂ ਮੋਟਰਸਾਈਕਲ ਖਰੀਦਣਾ ਤੇ ਮੈਂ ਮੋਟਰਸਾਈਕਲ ਤੇ ਸਾਰੇ ਏਰੀਏ ਦੇ ਵਿੱਚ ਟੂਰ ਕਰਨ ਦਾ ਸੋਚ ਰਿਹਾ। ਹੁਣ ਮੇਰਾ ਜੀ ਕੀਤਾ ਵੀ ਪਹਿਲਾਂ ਪਾਕਿਸਤਾਨ ਦੇਖਿਆ ਆਪਾਂ, ਪੰਜਾਬ ਥੋੜਾ ਬਹੁਤਾ, ਤੇ ਹੁਣ ਪੰਜਾਬ ਆਪਣੇ ਵਾਲੇ ਚੜ੍ਹਦੇ ਪੰਜਾਬ ਨੂੰ ਮੈਂ ਪੂਰੀ ਚੰਗੀ ਤਰ੍ਹਾਂ ਉਹਦਾ ਗੇੜਾ ਕੱਢਾਂ ਤੇ ਸਾਰੇ ਪੰਜਾਬ ਨੂੰ ਬਹੁਤ ਸੋਹਣੇ ਤਰੀਕੇ ਨਾਲ ਦੇਖਾਂ। ਫਿਲਹਾਲ ਆਪਾਂ ਖੜੇ ਆ ਸਤਲੁਜ ਦਰਿਆ ਤੇ, ਤੇ ਉੱਥੇ ਹਰਜੀਤ ਹੁਣੇ ਖੜੇ ਆ ਜਿਹੜੇ ਡਰਦੇ ਮਾਰੇ ਆ ਨਹੀਂ ਰਹੇ ਇੱਥੇ।
ਜ਼ੀਰੋ ਕਰਤੀ।
ਆਓ ਜੀ, ਤੁਰ ਪਏ ਆ ਥੱਲੇ ਵੱਲ ਨੂੰ ਤੇ ਆ ਵੇਖੋ ਲੋਕਾਂ ਦਾ ਪਾਇਆ ਹੋਇਆ ਗੰਦ। ਇਹ ਚੀਜ਼ਾਂ ਤੋਂ ਆਪਣੇ ਵਾਲੇ ਬਹੁਤ ਵਧੀਆ ਘੈਂਟ ਸ਼ੇਰ ਆ। ਆਹਾ, ਸਵਾਦ ਆ ਗਿਆ ਬਈ। ਹੁਣ ਤੁਹਾਨੂੰ ਜਾ ਕੇ ਸਿੱਧਾ ਫਿਰੋਜ਼ਪੁਰ ਹੀ ਮਿਲਦੇ ਆ, ਕੁਝ ਖਾਣੇ ਆ, ਸਾਬੇ ਸੋਚਿਆ ਸਾਬੇ ਖਾਣੇ ਆ ਜਾਂ ਕੁਝ ਹੋਰ ਖਾਣੇ ਆ, ਫਿਰੋਜ਼ਪੁਰ ਮਿਲਦੇ ਆ, ਠੀਕ ਆ। ਫੋਨ ਦੀ ਮੈਮਰੀ ਭਰੀ ਪਈ ਆ, ਥਾਂ ਥੂੰ ਹੈ ਨਹੀਂ ਇਹਦੇ ਚ, ਹੁਣ ਵੀਡੀਓ ਇੱਧਰ ਉੱਧਰ ਕਰਨੀ ਪੈਣੀ ਆ। ਲਓ ਜੀ, ਆ ਗਏ ਬਰਗਰ ਕਿੰਗ, ਆਰਡਰ ਆਪਾਂ ਕਰ ਦਿੱਤਾ, ਬਾਈ ਨੂੰ ਬਸ ਪੈਸੇ ਦੇਣੇ ਆ। हमने पे कर दिया है, हम खाएंगे वॉपर, ये भाई खाएंगे तंदूरी सैंडविच। ये ਰੱਬੇ, ਉਹ ਪੜ੍ਹ ਕੇ ਆ ਦੁਬਾਰਾ, ਉੱਤੇ ਸੈਂਡਵਿਚ ਲਿਖਿਆ ਹੋਇਆ।
ਸੈਂਡਵਿਚ ਨਹੀਂ, ਬਰਗਰ। ਨਹੀਂ, ਹੈ ਤਾਂ ਬਰਗਰ ਹੀ ਆ।
ਇੱਥੇ ਸਾਡੇ ਬਰਗਰ ਨੂੰ ਸੈਂਡਵਿਚ ਕਹਿੰਦੇ ਆ ਬਰਗਰ ਕਿੰਗ ਦੇ।
ਹਾਂ।
ਹਾਂਜੀ, Yes, yes sir. ਆ ਗਿਆ ਜੀ ਸਾਡਾ ਬਰਗਰ, ਉਧਰ ਹਰਜੀਤ ਦਾ ਬਰਗਰ ਹੈ, ਹਰਜੀਤ ਜੀ ਖਾਣਗੇ। ਕੋਕ ਇਹਦਾ ਡਾਈਟ ਮਿਲਿਆ ਨਹੀਂ, ਕੋਈ ਨਹੀਂ ਮੰਗਾਉਂਦੇ ਆ ਕਹਿ ਕੇ। ਜਾਣ ਪਛਾਣ ਬਹੁਤ ਆ ਆਪਣੀ Firozpur ਦੇ ਵਿੱਚ, ਉਹਨਾਂ ਨੂੰ ਕਹਿੰਦੇ ਆ ਸਾਨੂੰ ਲਿਆ ਕੇ ਦਿਓ, ਡਾਈਟ ਕੋਕ ਚਾਹੀਦਾ, ਬੰਦੇ ਸਾਡੇ ਡਾਈਟਿੰਗ ਤੇ ਆ। ਸਤਲੁਜ ਤੋਂ ਸਿੱਧਾ ਪਹੁੰਚ ਚੁੱਕੇ ਆ ਜੀ ਨੈਸਲੇ ਕਲੱਬ ਦੇ ਵਿੱਚ। ਨੈਸਲੇ ਇੰਡੀਆ ਲਿਮਟਿਡ ਇੱਕ ਬਹੁਤ ਵੱਡੀ ਗੋਰਿਆਂ ਦੀ ਕੰਪਨੀ ਹੈ ਤੇ ਉਹਦੇ ਵਿੱਚ ਸਾਡੇ ਅੰਕਲ ਜੀ ਕੰਮ ਕਰਦੇ ਆ, ਚਾਚਾ ਜੀ, ਤੇ ਉਹਨਾਂ ਦੀ ਅੱਜ ਰਿਟਾਇਰਮੈਂਟ ਪਾਰਟੀ ਆ। ਫਿਲਹਾਲ ਲਈ ਅਸੀਂ ਝੂਟੇ ਲੈ ਰਹੇ ਆ ਤੇ ਇਸ ਤੋਂ ਬਾਅਦ ਗੋਲ ਗੱਪੇ ਖਾਣੇ ਆ, ਹੈ ਕਿ ਨਹੀਂ? ਆ ਆਇਆ ਮੁੰਡਾ ਬੰਬੇ ਤੋਂ, ਇਹ ਮੁੰਬਈ ਵਾਲਾ, ਮੁੰਬਈ ਇੰਡੀਅਨਸ। ਇਹ ਤੂੰ ਬਠਿੰਡੇ ਦਾ? ਇਹ ਬਠਿੰਡੇ ਦਾ।
ਇਹ ਬਿਗ ਬੌਸ ਚ ਆ ਰਹੇ ਆ ਅਸੀਂ ਦੋਵੇਂ ਅਗਲੇ ਸਾਲ।
ਹਾਂ, ਯੇ
20।
ਮਾਹੌਲ ਬੰਨਿਆ ਹੋਇਆ ਜੀ ਪਾਰਟੀ ਦੇ ਉੱਤੇ, ਟੇਬਲ ਲੱਗੇ ਹੋਏ ਆ ਪੈਗ ਸ਼ੈਗ ਲਾਉਣ ਵਾਲਿਆਂ ਦੇ, ਕਿਸੇ ਦੀਆਂ ਲੱਗੀਆਂ ਦੋ ਗਲਾਸੀਆਂ, ਕਿਸੇ ਦੀਆਂ ਲੱਗੀਆਂ ਤਿੰਨ। ਇਹ ਬਾਹਰ ਦਾ ਮਾਹੌਲ ਆ ਤੇ ਅੰਦਰ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਧਰ ਸਾਡੇ ਚਾਚਾ ਜੀ ਸਾਹਮਣੇ ਆਉਂਦੇ ਜਿਨ੍ਹਾਂ ਦੀ ਪਾਰਟੀ ਆ। ਹਾਂਜੀ, ਇੱਕ ਵਾਰੀ ਫੇਰ ਤੋਂ ਬਹੁਤ ਬਹੁਤ ਵਧਾਈਆਂ।
ਸਵਾ ਵਧਾਈਆਂ।
ਹਾਂ, ਬਹੁਤ ਸੋਹਣੇ ਲੱਗ ਰਹੇ ਆ। ਮੁੱਛ ਨੂੰ ਇੱਕ ਵਾਰੀ ਮਰੋੜ ਕੇ ਦਿਖਾ ਦਿਓ ਵੀਡੀਓ 'ਚ। ਆਹ ਹੁਣ ਸਹੀ ਆ। ਇਹਨਾਂ ਦੇ ਨੈਸਲੇ ਲੱਗੇ ਹੁਣ ਤੇ ਅਸੀਂ ਬਹੁਤ ਫਾਇਦੇ ਲਏ ਆ। ਇਸ ਕਲੱਬ ਦੇ ਵਿੱਚੋਂ ਮੀਟ ਇੰਨਾ ਕੁ ਖਾਧਾ ਸੀ, 26 12 26 12 ਕਹਿ ਕੇ ਇਹਨਾਂ ਦਾ ਕੋਡ ਨੰਬਰ ਗੱਲਾਂ ਹੀ ਛੱਡ ਦੋ।